ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ।
ਨਸਲ ਨਸਲ
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਸਾਜਰੇ ਮੌਸਮ ਕਰਵਟ ਲੈ ਗਿਆ ਜੀ। ਅਹ ਤਕਰੀਬਨ ਅਜੇ ਸਾਢੇ ਚਾਰ ਹੋਇਆ ਜੀ।
ਛਿੱਟੇ ਪੈਂਦੇ ਆ।
ਉਹ ਸਾਹਮਣੇ ਜੇ ਸੂਰਜ ਕਿਰਨ ਨੂੰ ਦੇਖੋ ਤੁਸੀਂ ਵੀ, ਸੂਰਜ ਅੱਜ ਗਾਇਬ ਹੋ ਗਿਆ ਜੀ। ਗਾਇਬ ਥੋੜਾ ਜਿਹਾ ਦਿਖਦਾ, ਵਿੱਚ ਨੂੰ ਬੱਦਲ ਆ ਜਾਂਦਾ ਉਹਦਾ ਮੂਹਰੇ, ਵਿੱਚੇ ਬੱਦਲ ਚੱਲ ਜਾਂਦਾ ਤੇ ਧੁੰਦ ਗਈ ਆ। ਤੇ ਇੱਧਰ ਆ ਸਾਡੀ ਫੈਮਿਲੀ ਜੀ, ਇੱਧਰ ਚੁੱਲ੍ਹੇ ਤੇ ਦਿਵਾਲੇ ਹੋ ਗਏ। ਬੁਲਾਓ ਜੀ ਸੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੇ ਆ ਜੀ ਪ੍ਰਸ਼ਾਦੇ ਬਣਾਉਣ ਤੇ ਧੁੱਪਾਂ ਵੀ ਵਾਕਈ ਗਾਇਬ ਹੋ ਗਈ, ਬੱਦਲਵਾਈ ਜੀ ਹੋ ਗਈ ਜਿਵੇਂ ਮੀਂਹ ਆਉਣਾ।
ਠੰਡ ਬਹੁਤ ਆਈ, ਹਵਾ ਚੱਲ ਪਈ ਇੱਕੋ ਲੱਖ।
ਹਵਾ ਚੱਲ ਪਈ ਤੇ ਧੁੰਦ ਬਹੁਤ ਜ਼ਿਆਦਾ ਆ ਗਈ।
ਵੈਸੇ ਜਿੱਦਣ ਵੀ ਮੈਂ ਸਾਗ ਧਰਦੀ ਹਾਂ, ਹਵਾ ਟੁੱਟ ਪਾਣੀ ਚੱਲਦੀ ਉਹ ਚੱਲਦੀ।
ਹਾਂ, ਇਹ ਤਾਂ ਵੈਸੇ ਇਹਦੀ ਮੈਂ ਗੱਲ ਮੰਨਣੇ ਵਾਲੀ ਆ। ਹਵਾ ਬਹੁਤ ਜ਼ਿਆਦਾ ਚੱਲਦੀ ਆ ਵੀ ਸਾਗ ਬਹੁਤ ਔਖਾ ਨਿਕਲੇ।
ਪਤਾ ਨਹੀਂ ਹਵਾ ਵੀ ਕਹਿੰਦੀ ਆ ਵੀ ਤੁਸੀਂ ਇਹਨਾਂ ਨੂੰ ਫੇਰ ਬੋਲੋ
ਹੂੰ। ਚੱਲ
ਫੇਰ ਬੋਲੋ।
ਟੀਨਾ ਬਾਰੇ।
ਉਹ ਨਹੀਂ।
ਟੀਨਾ ਨੇ ਹਵਾ ਥੋੜਾ ਰੋਕਣੀ ਆ।
ਹਾਂ, ਉਹ ਤਾਂ ਗੱਲ ਹੈਗੀ ਆ, ਹਵਾ ਤਾਂ ਚੱਲਣੀ ਓ ਚੱਲਣੀ।
ਹਾਂ, ਹਵਾ ਤਾਂ ਹਾਂ।
ਆਲਾ ਦਾਲਾ ਘੇਰਾ ਰੋਕ ਦਿੰਦੀ।
ਨਹੀਂ,
ਲੋ ਸਾ ਪਹਿਲਾਂ ਸਾਗ ਦੇ ਦਰਸ਼ਨ ਤਾਂ ਕਰਾ ਦਿਓ ਪਾਪਾ ਜੀ।
ਚਲ ਠੀਕ ਹੈ, ਤਾਰ ਦੋ ਸਾਗ ਹੁਣ।
ਸਾਗ ਦੇ ਦਰਸ਼ਨ ਕਰਾਉਣੇ ਬਹੁਤ ਔਖੇ ਆ ਸੰਦੀਪ, ਛੇਤੀ ਕਰ।
ਆਹ ਤੜਕਾ ਲੱਗਿਆ ਵਾ ਵਿੱਚ, ਐਨ ਲਸਣ ਦਿਖਦਾ ਪਿਆ।
ਸ਼ੁਭਰੀਤ ਪਿੱਛੇ ਆ ਜਾ। ਉਹ ਨਾ ਵਿੱਕੀ ਛਿੱਟੇ ਪੈਣੇ ਆ, ਤੜਕਾ ਤਾਂ ਤੇਰੇ ਮੂੰਹ ਦੇ ਵਿੱਚ ਵੱਜਣਾ ਸਿੱਧੇ ਜਾ ਕੇ।
ਹਾਂ, ਇਹ ਕਮਾ ਦੇ ਇੱਕ ਵਾਰ ਕੜਛੀ ਫੇਰ।
ਕਿੱਥੇ ਕਮਾ ਦੇ ਬੈਕ ਨਹੀਂ ਹੁੰਦਾ ਲੈ,
ਥੱਲੇ ਉੱਤਰ ਕੇ ਘੁਮਾਊਗੀ, ਥੱਲੇ ਉੱਤਰ ਕੇ ਨਹੀਂ, ਥੱਲੇ ਤਾਰ ਕੇ ਘੁਮਾ ਦੇ, ਪਾ ਚੱਕ ਲਾ।
ਹਾਏ, ਫੂਕਤੀ ਆ, ਫੂਕਤੀ ਆ ਤਾਂ ਸੁੱਖੋ ਭੈਣ ਜੀ ਤਾਂ ਖੜੇ ਹੀ ਹੋ ਗਏ।
ਪੁੱਛਣਾ ਵੀ ਨਹੀਂ ਫਿਰ ਤਾਂ।
ਹਾਂ, ਮੈਂ ਨਹੀਂ ਪੁੱਛਣਾ ਉੱਥੇ।
ਆਹ ਬੜਾ ਸੋਹਣਾ ਡਾਇਲੌਗ ਮਾਰਦੀ ਹੁੰਦੀ ਏ।
ਚਲੋ।
ਨਾਲੇ ਇਹਨੂੰ ਪੁੱਛੀ ਜਾਂਦੇ, ਫਿਰ ਕਹੂਗੀ ਹਾਂ ਸੰਦੀਪ ਨੇ ਤਾਂ ਮੈਨੂੰ ਪੁੱਛਣਾ ਵੀ ਨਹੀਂ ਜੇ ਮੇਰੇ ਛੱਤ ਸੁੱਧ ਬਾਜੀ।
ਲੈ ਵਿੱਕੀ ਵੇਲਾ ਕਰ
ਵਾਹਿਗੁਰੂ ਵਾਹਿਗੁਰੂ।
ਹਾਂ ਆਹੋ, ਐਂ ਕਹਿੰਦੀ ਤੇ ਤੇਰੀ ਮਾਂ।
ਦਿਖਦਾ ਜੀ ਲਸਣ ਦਾ ਪਿਆ ਉੱਪਰ ਹੈ ਨਾ। ਆ ਬਤਾ ਮੂੰਹ ਚ ਪਾਣੀ।
ਖੁਸ਼ਬੂ।
ਆਹ
ਸਾਰਿਆਂ ਦੇ ਮੂੰਹ 'ਚ ਪਾਣੀ ਤਾਂ ਆਉਂਦਾ, ਤੁਸੀਂ ਖੁਸ਼ ਹੋ?
ਮੈਂ ਤਾਂ ਖੁਸ਼ ਹੈਗਾ ਹੀ ਹੈਗਾ ਜੀ।
ਤੁਹਾਡੀ ਫੇਵਰਟ ਹੈ।
ਓ ਕਿਆ ਕਹਿੰਦਾ ਕਾਕਾ ਸਾਡਾ ਇਹ।
ਗੱਲ ਸੁਣ ਲੈ ਮੇਰੀ ਹੁਣ ਇੱਕ ਵਿੱਕੀ ਸਿੰਘ, ਇਹਨੂੰ ਖਾ ਕੇ ਕੱਲ ਟੱਲੀ ਵਰਗਾ ਹੋ ਜਾ, ਟਨ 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 ਕਰਨਾ ਚਾਹੀਦਾ।
ਆ ਘੰਟੇ ਤੱਕ ਕੇ ਭੋਗ ਲੱਗ ਜਾਣਾ, ਖਾ ਕੇ ਟੱਲੀ ਵਰਗਾ ਹੋ ਜਾ।
ਹਾਂ
ਮੈਂ ਹੁਣ ਬੈਕ ਕੈਮਰਾ ਕਰ ਲਵਾਂ ਜੀ ਔਨ, ਤੇ ਅੱਜ ਕੋਈ ਟੌਪਿਕ ਮੈਂ ਛੇੜੂੰਗਾ ਅੱਜ ਕੋਈ ਵਧੀਆ ਜਿਹਾ।
ਵਧੀਆ ਜਿਹਾ ਕਿਹੜਾ
ਹਾਂ,
ਦੇਖੀ।
ਟੌਪਿਕ? ਮੇਰਾ ਤੇ ਬੀਬੀ ਨਾ ਵਧਾ ਦਿਓ,
ਵਧੀਆ ਟੌਪਿਕ 'ਚ ਤੇਰਾ ਬੀਪੀ ਵੱਧ ਜੂਗਾ ਵੀ।
ਕਈ ਵਾਰ ਵੱਜ ਜਾਂਦਾ।
ਚਲੋ ਮੈਨੂੰ ਕੈਮਰਾ ਘੁਮਾਉਣ ਦੋ ਪਹਿਲਾਂ।
ਬਾਕੀ ਹਵਾ ਤਾਂ ਵੀ ਤੰਗ ਕਰਦੀ ਤਾਂ ਹੈਗੀ ਆ।
ਹਾਂ, ਜੇ ਨਾ ਹੁਣ ਉਹ ਹੋਇਆ ਨਾ ਵਿੱਕੀ ਲੋਟ ਆਇਆ ਕੰਮ, ਤਾਂ ਸ਼ਾਇਦ ਸਾਨੂੰ ਅੰਦਰੇ ਜਾਣਾ ਪਏ।
ਧੂਆਂ ਬਹੁਤ ਕਰਦੀ ਆਈ।
ਨਾ ਨਾ,
ਦੇਖਦੇ ਆ ਹੁਣ, ਰੱਬ ਦਾ ਨਾਂ ਲੈ ਕੇ ਬਣਾਉਣ ਤਾਂ ਲੱਗ ਗਈ ਆ।
ਹਾਂ, ਉਹ ਤਾਂ ਵਧੀਆ ਗੱਲ ਆ।
ਦੋ ਟਾਈਮ ਦੋ ਟਾਈਮ ਮਿਲਦੇ ਜੀ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਉਹ
ਰੋਟੀ ਛੇਤੀ ਛੇਤੀ,
ਸਭ ਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖੀ। ਰੋਟੀ ਛੇਤੀ ਛੇਤੀ ਨਹੀਂ ਹੁੰਦਾ, ਪ੍ਰਸ਼ਾਦਾ ਹੁੰਦਾ, ਛੇਤੀ ਛੇਤੀ ਬਣ ਜਾਵੇ।
ਪ੍ਰਸ਼ਾਦਿਆ ਛੇਤੀ ਛੇਤੀ ਬਣ ਜਵੇ।
ਹਾਂ, ਤੇ ਅੱਜ ਸੂਰਜ ਵੀ ਬੇਵਸੇ ਆ ਜੀ, ਉਹ ਸਾਹਮਣੇ ਦੇਖ ਲਓ।
ਠੀਕ ਹੈ। ਕੱਲ ਆ ਟਾਈਮ ਸੂਰਜ ਸੀ, ਇਹ ਤਾਂ ਮੇਰੇ ਸਾਗ ਨਾਲੇ ਬੈਰ ਆ।
ਹਾਂ, ਤੇਰੇ ਸਾਗ ਨਾਲ ਬੈਰ ਨਹੀਂ ਹੈਗਾ। ਇਹ ਮੌਸਮ ਇਹ ਦਿਨਾਂ ਦੇ ਵਿੱਚ ਬਦਲਦਾ ਹੀ ਹੁੰਦਾ,
ਹਾਂ, ਹੁੰਦਾ ਹੀ ਹੁੰਦਾ।
ਲੋਹੜੀ ਦੇ ਲਗਭਗ।
ਕਹਿੰਦੇ ਹੁੰਦੇ ਲੋਹੜੀ ਵਾਲੇ ਦਿਨ ਮੀਂਹ ਵੀ ਪੈਂਦਾ ਹੁੰਦਾ ਨਾ।
ਹਾਂ
ਬਈ ਅਸੀਂ ਨਾ ਛੋਟੇ ਹੁੰਦੇ ਲੋਹੜੀ ਮੰਗਣ ਜਾਂਦੇ ਹੁੰਦੇ ਤੇ ਆ ਭਾਈ ਉਧਰੋਂ ਮੀਂਹ ਆ ਜਾਣਾ।
ਹੂੰ
ਇੱਕ ਨਾ ਲੋਹੜੀ ਵਾਲੇ ਦਿਨ ਐਂ ਹੁੰਦਾ ਤਾਂ ਹਾਏ ਸਿਰ ਤੋਂ ਲੋ ਸੋਨੇ ਦਾ ਵਾਲ ਆਉਣਾ।
ਵਾਹ,
ਸਾਨੂੰ ਦੀਵਾਲੀ ਵਾਲੇ ਦਿਨ ਕਹਿੰਦੀ ਹੁੰਦੀ ਸੀ ਮਾਤਾ ਸਾਡੇ।
ਨਹੀਂ ਨਹੀਂ, ਸਾਨੂੰ ਲੋਹੜੀ ਦਾ ਆਉਂਦਾ ਹੁੰਦਾ ਤਾਂ ਭਾਈ ਨਹਾ ਲੈਂਦੇ ਸਿਰ, ਉੱਪਰੋਂ ਮੀਂਹ ਆ ਜਾਣਾ, ਫੇਰ ਕਿੱਚੜ ਚ ਲੋਹੜੀ ਮੰਗਣ ਜਾਣਾ। ਮੈਂ ਵਾ ਮੰਗੀ ਆ ਲੋਹੜੀ
ਹੂੰ
ਪਿੰਦਰਾ ਨਾਲ ਉਂਗਲੀ ਫੜ ਕੇ
ਮੈਂ ਤਾਂ ਥੋੜੀ ਬਹੁਤੀ ਉਹ ਝੋਲੇ ਝੋਲਿਆਂ ਦੇ ਵਿੱਚ
ਸਹੇਲੀਆਂ ਨਾਲ ਜਾਂਦੀ ਹੁੰਦੀ ਸੀ ਮੈਂ। ਜ਼ਿਆਦਾ ਆ ਗਈ ਸੋਝੀ, ਫਿਰ ਕਿੰਨੇ ਸੌਣ ਗਿਆ ਕਿ ਵੀ ਭੇਜਦਾ ਤਾਂ
ਹੁਣ ਜ਼ਿਆਦਾ ਹੀ ਸੋਝੀ ਆ ਗਈ, ਹੁਣ ਕੋਈ ਜਾਂਦਾ ਹੀ ਨਹੀਂ ਹੈਗਾ।
ਜਾਂਦਾ ਹੀ ਨਹੀਂ, ਉਹ ਗੱਲਾਂ ਹੀ ਨਹੀਂ ਰਹੀਆਂ।
ਹਾਂ, ਹੁਣ ਸੋਝੀ ਆ ਗਈ ਕਿ ਪਤਾ ਨਹੀਂ ਹੁਣ ਜ਼ਿਆਦਾ ਹੀ ਉਹ ਹੋ ਗਏ ਥੋੜ੍ਹੇ ਜਿਹਾ ਐਡਵਾਂਸ, ਅਸੀਂ ਜ਼ਿਆਦਾ ਹੀ ਐਡਵਾਂਸ ਹੋ ਗਏ ਵੀ ਆਪਣਾ ਜਿਹੜਾ ਪੁਰਾਣਾ ਵਿਰਸਾ ਅਸੀਂ ਭੁੱਲਦੇ ਜਾਂਦੇ
ਕੁਛ ਜ਼ਿਆਦਾ ਹੀ ਸੋਝੀ ਆ ਗਈ, ਭੁੱਲ ਜਾਣੀ।
ਭੁੱਲੀ ਜਾਂਦੇ ਆ।
ਹਾਂ। ਹਾਂ, ਉਹ ਚੀਜ਼ ਛੱਡ, ਉਹ ਤਾਂ ਚਲੋ ਛੱਡੋ।
ਅੱਗੇ ਅੰਦਰ ਤਾਂ
ਮੈਂ ਹੁਣ ਇਹ ਮੈਂ ਗੱਲ ਜਿਹੜੀ ਗੱਲ ਕਰਨਾ ਚਾਹੁੰਦਾ ਤਾਂ ਵੀ
ਚੱਕ ਨਹੀਂ ਆਉਂਦੀ ਗੱਲ।
ਤਿੰਨ ਦਸੰਬਰ ਨੂੰ ਜੀ ਇਹ ਜਗ੍ਹਾ ਦੇ ਵਿੱਚ ਇਹ ਟਾਈਮ ਪੂਰੀ ਰੌਣਕ ਮੇਲਾ ਸੀ।
ਸੁਣਾ ਲਿਆ।
ਕੋਈ ਆਏ ਸੀ ਵੀ ਤਿਲ ਸੱਟਣ ਨੂੰ ਥਾਂ ਨਹੀਂ ਸੀ। ਤਿੰਨ ਅਕਤੂਬਰ ਨੂੰ, ਸੌਰੀ ਤਿੰਨ ਦਸੰਬਰ ਕਹਿਣ, ਤਿੰਨ ਦਸੰਬਰ ਨੂੰ।
ਅੱਜ ਭੈਣੇ ਛੇ ਦਸੰਬਰ ਆ,
ਤਿੰਨ ਨਵੰਬਰ ਦੀ ਗੱਲ ਕਰ ਭੈਣੇ,
ਓਹੋ, ਨਵੰਬਰ ਨਹੀਂ ਦਸੰਬਰ, ਜੈਸਮੀਨ ਦਾ ਵਿਆਹ ਵਿਆਹ ਕਰਤਾ, ਜਨਵਰੀ ਹੈ ਫੇਰ ਤਿੰਨ
ਚਾਰ ਦਸੰਬਰ ਤਾਂ।
ਆ ਜਨਵਰੀ ਆ, ਹਾਂ ਦਸੰਬਰ
ਤਿੰਨ ਦਸੰਬਰ ਦੀ ਗੱਲ ਕਰਦਾ ਮੈਂ।
ਹਾਂ ਇਹ ਗੱਲ ਹੈ, ਹਾਂ ਗੱਲ ਸਹੀ।
ਦੀ ਗੱਲ ਆ। ਹਾਂ ਸੌਰੀ ਭਾਈ ਸਾਹਿਬ, ਅਸੀਂ ਉਹ ਥੋੜੇ ਜਿਹਾ ਭਟਕ ਗਏ।
ਮੈਨੂੰ ਇਹ ਕਹੀ ਜਾਂਦੀ ਜੀ ਇਹ ਦਿਮਾਗੀ ਤੌਰ ਤੇ ਥੋੜ੍ਹਾ ਜਿਹਾ ਹੋ ਗਿਆ, ਪਰ ਦਿਮਾਗੀ ਤੌਰ ਤੇ ਮੈਨੂੰ ਆਪ ਹੋ ਗਈਆਂ ਵੀ ਲੱਗਦਾ
ਉਹ ਫਿਰ
ਮੈਂ ਤਾਂ ਆਪ ਭਾਈ ਦੁਕਾਨ 'ਚ ਕਹਿ ਤਾ, ਮੈਂ ਕਿਹਾ ਦਸਵੀਂ ਤੇਰਾ ਨਵੰਬਰ। ਹਾਏ ਓਏ, ਕਹਿੰਦੀ ਘਰ ਦੇ ਭੁੱਲ ਗਏ, ਮੇਰਾ ਵਿਆਹ ਕਰਕੇ ਭੁੱਲ ਗਏ ਘਰ ਦੇ। ਮੈਂ ਕਿਹਾ ਟਿਕ ਜਾ,
ਚੱਲ ਕੋਈ ਨਾ।
ਐ ਯਾਦ ਰਹਿੰਦਾ ਵੀ ਆਪਣਾ ਸਭਾ ਦੇ ਦਿਨ। ਗੱਲ ਇਹ ਹੈ।
ਹਾਂ,
ਨਹੀਂ, ਮੈਂ ਇਹ ਦੇਖਦਾ ਵੀ ਪੀੜ੍ਹੀ ਦਰ ਪੀੜ੍ਹੀ ਕਿੱਦਾਂ।
ਸਵਾ ਸੁਬਾਹ ਦੇ ਦਿਨ ਕੋਈ ਨਹੀਂ ਤੇ ਹੈਗੇ, ਆਪਾਂ ਨੇ ਕਿਤੇ ਸ਼ਹੀਦੀ
ਲੈ
ਨਹੀਂ, ਉਹ ਗੱਲ ਆ ਵੀ ਆਪਣਾ ਸਭਾ ਦੇ ਦਿਨ ਯਾਦ ਰੱਖੇ, ਵਿਆਹ ਤਰੀਕ ਭੁੱਲ ਗਏ, ਐ ਕਹਿੰਦੀ ਆ ਮੈਂ।
ਦਿਵਸ ਅੱਜ ਕਰਿਆ।
ਉਹ ਤਾਂ ਚਲੋ ਠੀਕ ਆ, ਮੇਰੀ ਜਿਹੜੀ ਗੱਲ ਮੇਰੀ ਗੱਲ ਵਿੱਚੇ ਤੁਸੀਂ ਬਸ
ਹਾਂ ਚਲੋ ਦੱਸੋ।
ਆਪਣੀ ਖਿਚੜੀ ਪਕਾਈ ਜਾਂਦੀ, ਜਾਂ ਤਾਂ ਤੁਸੀਂ ਉਹ ਪਕਾ ਲਓ ਖਿਚੜੀ।
ਅਸੀਂ ਖਿਚੜੀ ਨਹੀਂ ਬਣਾਉਂਦੇ, ਅਸੀਂ ਤਾਂ ਚੌਲ ਬਣਾਉਂਦੇ ਆ।
ਹਾਂ ਹਾਂ ਅਸਲ 'ਚ ਮੈਂ ਗੱਲ ਕਹਿੰਦਾ ਵੀ ਪੀੜ੍ਹੀ ਦਰ ਪੀੜ੍ਹੀ
ਖਿਚੜੀ ਬਣਾਈ ਤੀ, ਸਵਾਦ ਨਹੀਂ ਬਣੀ। ਹੂੰ
ਪਾਪਾ ਜੀ ਨੇ ਮਕਾਨ ਬਣਾਇਆ, ਠੀਕ ਹੈ ਜੀ।
ਹੂੰ
ਮੇਰਾ ਵੀ ਵਿਆਹ ਉੱਥੇ ਹੀ ਹੋਇਆ ਸਮਝ ਲਓ, ਵੀਰ ਜੀ ਦਾ ਵੀ ਵਿਆਹ ਉੱਥੇ ਹੀ ਹੋਇਆ, ਬਲਜਿੰਦਰ ਦਾ ਵੀ ਵਿਆਹ ਉੱਥੇ ਹੀ ਹੋਇਆ।
ਹੂੰ। ਬਲਜਿੰਦਰ ਦਾ। ਹਾਂ।
ਹਾਂ, ਅਤੇ ਉਹ ਤੋਂ ਬਾਅਦ ਪਿੱਛੇ ਉੱਧਰ ਉਹ ਸਾਹਮਣੇ ਦਿਖਦਾ ਹੋਣਾ ਜੀ ਕੰਮ ਚੱਲਦਾ ਤੁਹਾਨੂੰ ਜਾਨ ਮਹਲ ਦਾ, ਜਸਵੀਰ ਦਾ ਸਾਡੇ ਦਾ ਵੀ। ਇੱਥੇ ਪਹਿਲਾਂ ਜਿਹੜਾ ਮਕਾਨ ਸੀ ਉਹ ਸਾਡੇ ਅੰਕਲ ਨੇ ਬਣਾਇਆ ਸੀ ਅਤੇ ਸਾਡੇ ਜਸਵੀਰ ਦਾ ਵਿਆਹ ਉੱਥੇ ਹੋਇਆ, ਪ੍ਰਿਤਪਾਲ ਦਾ ਵਿਆਹ ਉੱਥੇ ਹੋਇਆ। ਹੈਂ, ਗਾਹਾਂ ਆ ਗਈ ਹੁਣ ਸਾਡੀ ਪੀੜ੍ਹੀ। ਸਾਡੀ ਪੀੜ੍ਹੀ ਮੈਂ ਸੋਚਦਾ ਸੀ ਵੀ ਇਹ ਕਿਵੇਂ ਸਮਾਂ ਚੇਂਜ ਹੁੰਦਾ ਜਾਂਦਾ। ਅਸੀਂ ਜੈਸਮੀਨ ਦਾ ਪ੍ਰੋਗਰਾਮ ਸਾਰਾ ਇੱਥੇ ਕਰਿਆ, ਕਰਨ ਦਾ ਵੀ ਇੱਥੇ ਹੀ ਕਰ ਦੇਣਾ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ।
ਹਾਂ, ਵੀ ਜਿਵੇਂ ਵੀ ਮਹਾਰਾਜ ਨੇ ਸਾਡੇ ਪਰ ਛਤਰ ਛਾਇਆ ਰੱਖੀ ਉੱਦਾਂ ਹੀ ਹੋਊਗਾ, ਇੱਦਾਂ ਦੀ ਕੋਈ ਗੱਲ ਨਹੀਂ ਵੀ ਕੋਈ ਸਮੇਂ ਦਾ ਕੁਛ ਨਹੀਂ ਪਤਾ।
ਅਸੀਂ ਆਪ ਨੇ ਅਸੀਂ ਆਪ ਨਹੀਂ ਕੁਛ ਵੀ ਕਰਨ ਜੋਗੇ, ਬਈ ਪ੍ਰਮਾਤਮਾ ਦਾ ਸਹਾਰਾ ਚਾਹੀਦਾ ਬਸ।
ਹਾਂ ਹਾਂ, ਸਮੇਂ ਦਾ ਕੁਛ ਨਹੀਂ ਪਤਾ ਹੁੰਦਾ।
ਉਹਨਾਂ ਦੀ ਸਿੱਧੀ ਨਿਗਾਹ ਚਾਹੀਦੀ ਹੈ, ਸਭ ਕੁਝ ਹੋ ਜਾਂਦਾ।
ਹਾਂ, ਵੀ ਉਹਦੇ ਕਰਨ ਦਾ ਵੀ ਹੋ ਜਾਣਾ, ਪਰ ਉਹ ਤੋਂ ਬਾਅਦ ਜਿਹੜਾ ਆਉਣ ਵਾਲਾ ਸਮਾਂ ਵੀ ਕਰ ਨੇ ਜਿਹੜੇ ਜਵਾਕ ਹੋਣੇ ਆ ਉਹ ਕਿਆ ਕਰੂੰਗੇ।
ਜਿੱਥੇ ਨੇ ਹੋਣਾ, ਹਾਂ, ਉਹ ਕਿਵੇਂ ਹੋਣਾ ਉਹ ਨਹੀਂ ਪਤਾ।
ਅਸੀਂ ਤਾਂ ਚੇਂਜ ਦੇਖ ਕੇ ਸਾਡੀ ਉਮਰ ਦੇ ਵਿੱਚ ਵਿੱਚ ਮੈਂ ਦੇਖ ਲਓ ਵੀ ਮੈਂ ਕਿਆ ਕਹਿੰਦਾ, ਕੱਚੇ ਮਕਾਨਾਂ 'ਚੋਂ ਅਸੀਂ ਪੱਕੇ ਮਕਾਨਾਂ 'ਚ ਆ ਗਏ। ਹੈਂ, ਨਲਕੇ ਖਤਮ ਹੁੰਦੇ ਦੇਖ ਲਏ ਸੀ।
ਵਾਕਈ
ਹਾਂ।
ਹਾਂ, ਅਤੇ ਜਿਹੜੀਆਂ ਮੋਟਰਾਂ ਹੁੰਦੀਆਂ ਤੀਆਂ ਇੰਜਣ ਵਾਲੇ ਪੱਖੇ ਖਤਮ ਹੁੰਦੇ ਦੇਖ ਲਏ।
ਹੂੰ।
ਕੂਲਰ
ਸਮਰਸੀਬਲ ਸਮਰਸੀਬਲ ਮੋਟਰ ਮੈਂ ਆਪਣੀ ਸੋਝੀ 'ਚ ਸੁਣਨੀ ਸ਼ੁਰੂ ਕਰੀ ਤੀ ਵੀ ਮੱਛੀ ਮੋਟਰ ਆ ਗਈ ਜੀ, ਪਾਣੀ ਦੇ ਵਿੱਚ ਉਹ ਚੱਲਦੀ ਆ, ਅਤੇ ਹੁਣੇ ਹੁਣ ਉਹ ਚੱਲਦੀ ਦੇਖ ਲਈ।
ਝਾੜ ਕੇ ਨਾ
ਹਾਂ, ਕਿਆ ਦੰਦ ਕੱਢੀ ਜਾਂਦੀ ਬੋਲ।
ਮੈਂ ਕੂਲਰ ਕਹਤਾ ਹੱਸੀ, ਅਸੀਂ ਕੂਲਰ ਚਲਾ ਕੇ ਲਮਿੰਜੇ ਵਾਈ ਲੈਣ ਲੱਗ ਕੇ ਪੈਂਦੇ ਤੇ ਸਾਰੇ
ਕਹਿੰਦੀ ਕੂਲਰ ਖਤਮ ਹੋ ਗਏ।
ਕੂਲਰ।
ਇਕੱਠੇ ਕੋਈ ਨਹੀਂ ਪੈਂਦਾ, ਆਪਣੇ ਆਪਣੇ ਕਮਰਿਆਂ 'ਚ ਪੈਂਦੇ ਏਸੀ ਲਾ ਕੇ।
ਹਾਂ
ਖਤਮੇ ਆ
ਜ਼ਰੂਰੀ ਨਹੀਂ, ਜ਼ਰੂਰੀ ਨਹੀਂ, ਬਹੁਤ ਹਲੇ ਵੀ ਫੈਮਲੀਆਂ ਹੈਗੀਆਂ ਜਿਹੜੀਆਂ ਸਾਰੀਆਂ ਇਕੱਠੀਆਂ ਪੈਂਦੀਆਂ
ਹਾਂ ਹਾਂ
ਲੈਣ ਵਾਈਜ਼ ਮਿੰਜੇ ਮਿੰਜੇ 'ਚ ਲੈਣ ਲਾ ਕੇ।
ਕੂਲਰ ਲਾ ਕੇ।
ਹਾਂ ਹਾਂ ਪੈਂਦੇ ਤੇ ਅਸੀਂ ਵੀ ਪੈਂਦੇ ਤੇ ਇੱਕ ਪੱਖੇ ਥੱਲੇ।
ਹਾਂ ਹਾਂ।
ਮੇਰਾ
ਨਹੀਂ ਮੇਰਾ ਮਿੰਜਾ ਉਂਗਰੇ ਹੁੰਦਾ ਤਾਂ।
ਤੂੰ ਤਾਂ ਮੂਹਰੇ ਹੀ ਰਹੀ, ਸਾਨੂੰ ਪਤਾ ਤੇਰਾ ਤਾਂ, ਤੂੰ ਲੜ ਪੈਂਦੀ ਦੀ ਜਦ।
ਤੂੰ ਕਿਸੇ ਨੂੰ ਮੂਹਰੇ ਆਉਣ ਦੇ ਦੂੰਗੀ।
ਹਾਂ
ਵਾਹਿਗੁਰੂ।
ਮਨਪ੍ਰੀਤ ਔਰ ਪਿੰਦਰਾ ਤਾਂ ਕਟਾਈ ਖਾ ਕੇ ਪਿੱਛੇ ਹੀ ਹੋ ਜਾਂਦੇ।
ਬੱਲੇ ਰਹਿਣ ਦੇ, ਕੱਟ ਸਾਰਿਆਂ ਨਾਲ ਜ਼ਿਆਦਾ ਮੈਂ ਹੀ ਖਾਧੀ ਆ।
ਇਹਦਾ ਬੋਲ ਬੋਲ ਕੇ ਡਰਾ ਦਿੰਦੀ ਹੋਣੀ ਉਹਨਾਂ ਨੂੰ।
ਹੁਣੇ ਬੋਲਣ ਲੱਗੀ ਆ ਮੈਂ,
ਤੁਹਾਨੂੰ ਮੈਂ ਦੱਸਦੀ ਆ ਪਤਾ ਅੱਜ।
ਕਹਿੰਦੀ ਹੁਣੇ ਬੋਲਣ ਲੱਗੀ ਆ, ਅਸੀਂ ਉਸ
ਪਹਿਲਾਂ ਤੰਦੂਆ ਲੱਗਿਆ ਤਾਂ ਆਪਰੇਸ਼ਨ ਕਰਾਇਆ ਫਿਰ ਅਸੀਂ।
ਬੋਲਦੀ ਨਹੀਂ ਸੀ ਮੈਂ ਇੰਨਾ, ਵਿੱਕੀ ਨੇ ਮੈਨੂੰ ਬੋਲਣ ਲਾ ਦਿੱਤਾ।
ਹਾਏ ਹਾਏ।
ਚੱਲ ਕੋਈ ਨਹੀਂ, ਸਮੇਂ ਦੇ ਮੁਤਾਬਕ ਬੰਦੇ ਨੂੰ ਢਾਲਣਾ ਚਾਹੀਦਾ।
ਹਾਂ, ਉਹੀ ਉਹੀ ਗੱਲ ਠੀਕ।
ਜੇ ਮੰਨ ਇੱਕ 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 ਗੱਲ ਉਹ ਵੀ ਹੈਗੀ ਹੈ, ਚੱਲ ਹੁਣ ਮੈਂ ਮੰਨ ਕੇ ਚਲੋ ਵੀ ਜੇ ਆਪਾਂ ਆਹ ਗੱਲ ਪਰ ਆਉਂਦੇ, ਮੈਂ ਜਿਵੇਂ ਮੈਂ ਮਕਾਨਾਂ ਦੀ ਗੱਲ ਕਰੀਏ ਵੀ ਵੀ ਜੇ ਅਸੀਂ ਉਸੇ ਮਕਾਨ ਦੇ ਵਿੱਚ ਕਰਨ ਦਾ ਰਿਸ਼ਤਾ ਕਰਦੇ ਜਿਹੜਾ ਪਾਪਾ ਜੀ ਨੇ ਛੱਤਿਆ, ਤਾਂ ਉੱਥੇ ਕਿਸੇ ਨੇ ਕੁੜੀ ਦੇਣ ਨੂੰ ਤਿਆਰ ਨਹੀਂ ਸੀ ਹੋਣਾ।
ਹੂੰ। ਹਾਂ, ਨੋ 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 ਨੋ।
ਅੱਜ ਕੱਲ੍ਹ ਅਗਲਾ ਮਹਿਲ ਮਨਾਰੇ ਪਹਿਲਾਂ ਦੇਖਦੇ ਆ, ਬੰਦੇ ਦਾ ਦਿਲ ਬਾਅਦ 'ਚ ਦੇਖਦੇ ਵੀ ਇਹਦਾ ਦਿਲ ਕਿੱਦਾਂ ਦਾ, ਰਹਿਣ ਸਹਿਣ ਕਿੱਦਾਂ ਦਾ ਉਹਦਾ, ਕਿਵੇਂ ਆ ਕਿਵੇਂ ਨਹੀਂ।
ਹੂੰ ਹਾਂ ਹੂੰ
ਪਹਿਲਾਂ ਦੇਖਦੇ ਆ ਮਹਿਲ ਮਨਾਰੇ ਵੀ ਹਾਂ, ਅਗਲਾ ਕਹਿੰਦਾ ਉਹ ਬੱਲੇ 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 ਤਿੰਨ ਮੰਜ਼ਲੀ ਕੋਠੀ ਪਾਈ ਵੀ ਆ।
ਹਾਂ, ਪਰ ਦਿਲ ਹੁੰਦਾ ਚੂਹੇ ਜਿੰਨਾ।
ਹਾਂ ਹਾਂ, ਦਿਲ ਹੋਵੇ ਨਾ ਰੁਪਈਆ ਖਰਚਣ ਜੋਗਾ, ਉਹ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਹਾਂ, ਉਹ ਵੀ ਨਹੀਂ ਫਾਇਦਾ। ਹੂੰ
ਇਹ ਸਮੇਂ ਦੇ ਮੁਤਾਬਕ ਢਲਣਾ ਪੈਂਦਾ। ਅਤੇ ਬਾਕੀ ਹੁਣ ਦੇਖਦੇ ਹਾਂ ਵੀ ਕਰਨ ਸਾਨੂੰ ਰੋਟੀ ਪਕਾ ਕੇ ਦਊਗਾ ਕਿ ਨਹੀਂ, ਉਮੀਦ ਤਾਂ ਹੈ ਨਹੀਂ ਹੈਗੀ। ਜਿਹੜਾ ਆਉਣ ਵਾਲਾ ਸਮਾਂ ਹੈ ਉਹ ਤਾਂ ਜਿਹੜਾ ਵੀ ਚਲੋ ਵਾਹਿਗੁਰੂ ਆਏ, ਇੱਕ ਇੱਕ ਬੇਨਤੀ ਹੈ ਵਾਹਿਗੁਰੂ ਅੱਗੇ ਵੀ ਚੰਗਾ ਹੀ ਆਵੇ।
ਚਲੋ ਤਾਂ ਬਸ ਨਹੀਂ ਪਤਾ ਕਿਆ ਚੰਗਾ ਆਵੇ, ਕਿਸੇ ਦਾ ਦੁੱਖ ਨਾ ਦਿਖਾਵੇ।
ਹਾਂ ਹੂੰ
ਬਾਕੀ ਰੋਟੀ ਤਾਂ ਵਿੱਕੀ ਆਪਣੇ ਕਰਮਾਂ ਦੀ ਆ, ਠੀਕ ਆ, ਕਿਸਮਤ ਦੇ ਵਿੱਚ ਜੋ ਜੋ ਲਿਖਿਆ ਪਰਮਾਤਮਾ ਨੇ ਹੋਣਾ ਉਹੀ ਆ।
ਹਾਂ ਹਾਂ
ਬਾਕੀ ਚਲੋ ਸਰੀਰ ਨੂੰ ਤੰਦਰੁਸਤੀ ਚਾਹੀਦੀ ਹੈ, ਬੰਦਾ ਸਭ ਕੁਝ ਹੋਈ ਚੱਲਦਾ,
ਹੂੰ
ਠੀਕ ਨੀ?
ਠੰਡੇ ਪਾਣੀ ਨਾਲ ਰੋਟੀ ਤਾਂ ਵਧੀਆ ਬਣਦੀ ਆ।
ਹੁਣ ਤਾਂ ਰੋਟੀਆਂ ਹੁਣ ਮਾੜੀ ਹੈ ਰੋਟੀ ਤੇਰੇ ਹੱਥ 'ਚ ਜਿਹੜੀ ਹੈ ਚੁੱਲ ਤਵੀ ਪਰ ਪਈ ਹੈ।
ਤਾਂ ਹੀ ਕਿਆ ਕਰੀਏ ਮੈਂ ਮੈਂ ਕਿਹਾ ਠੰਡੇ ਪਾਣੀ ਨਾਲ ਰੋਟੀ ਤਾਂ ਵਧੀਆ ਬਣਦੀ ਆ।
ਹੁਣ ਤਾਂ ਠੰਡੀ ਐ
ਠੰਡੇ ਪਾਣੀ ਨਾਲ ਬਣਾਓ ਫਿਰ, ਤੱਤਾ ਪਾਣੀ ਜ਼ਰੂਰੀ ਪਾਉਣਾ, ਪਰ ਹੈ ਜੀ ਠੰਡ 'ਚ ਠੰਡੇ ਪਾਣੀ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ, ਇੱਕ ਪੰਗਾ ਥੋੜ੍ਹਾ ਹੋ ਗਿਆ।
ਬਣਾਉਂਦੀ ਤਾਂ ਹੈ।
ਹਾਂ, ਇਹ ਮੱਕੀ ਆਈ ਤੀ ਜੀ ਹੁਸ਼ਿਆਰਪੁਰ ਸਾਈਡ ਤੇ, ਮੈਨੂੰ ਲੱਗਦਾ ਰਾਜੂ ਬਾਈ ਨੇ ਮੰਗਾਈ ਤੀ ਕਿਸੇ ਤੇ,
ਹੁਣ ਜਿਹੜੀ ਆ। ਹਾਂ, ਪਰ ਇੰਨਾ ਗੂੰਦ ਆ,
ਪਰ ਚੀੜੀ ਜ਼ਿਆਦਾ ਥੋੜ੍ਹੀ ਜਿਹੀ।
ਚੀੜੀ ਜ਼ਿਆਦਾ ਤੱਤੇ ਪਾਣੀ ਨਾਲ ਹੋਰ ਚੀੜੀ ਹੋ ਜਾਂਦੀ,
ਚੱਲ ਆਏ ਵੀ ਗੂੰਦ ਨਾ ਨਾ ਕਹੋ ਤੁਸੀਂ, ਠੰਡੇ ਪਾਣੀ ਨਾਲ ਨਾ ਵਧੀਆ ਬਣਦੀ, ਜੇ ਗਰਮ ਪਾਣੀ ਨਾਲ ਬਣਾਉਂਦੇ ਇਹਨੂੰ ਫਿਰ ਆਟਾ ਚੀੜਾ ਹੋ ਜਾਂਦਾ।
ਚੀੜੀ ਹੋ ਜਾਂਦੀ ਉਹ।
ਪਰ ਵਿੱਕੀ ਹੁੰਦਾ ਤਾਂ ਠੰਡੇ ਨਾਲ ਵੀ ਹੈ ਇਹ
ਹਾਂ
ਨਹੀਂ
ਬਹੁਤ, ਮਤਲਬ ਕਿ ਨਾ ਕੱਚੀ ਕੱਚੀ ਰਹਿੰਦੀ ਹੈ ਵਿੱਚ ਤੇ ਜਿੰਨੀ ਮਰਜ਼ੀ ਰਾੜ ਦੇ,
ਹਾਂ
ਪੋਲੀ ਨਾਲ। ਪਾਪਾ ਜੀ ਕਹਿੰਦੇ,
ਦਸ ਮਿੰਟ ਰੋਟੀਆਂ ਪਈਆਂ ਰਹਿੰਦੀਆਂ, ਗਾਰਾ ਜਿਹਾ ਹੀ ਬਣ ਜਾਂਦਾ।
ਪਾਪਾ ਜੀ ਕਹਿੰਦੇ ਮੈਨੂੰ ਸਵਾਦ ਲੱਗਦੀ ਹੈ, ਪਰ ਜਾੜੀ ਤੀ ਨਰਮ ਨਰਮ
ਓਹੋ ਲੈ, ਕੈੜੀ ਕਰਾ ਕੇ ਖਾਂਦੇ ਹੋ?
ਪਾ ਪਾਪਾ ਜੀ ਕੈੜੀ ਕਰਾ ਕੇ ਖਾਂਦੇ ਉੱਦਾਂ।
ਹਾਂ,
ਚੱਲ ਉਹਨਾਂ ਦੇ ਮੂੰਹ ਦੇ ਵਿੱਚ ਹੁਣ ਦੰਦ, ਚੱਲ ਬੀੜੀ ਤਾਂ ਲਵਾਈ ਵੀ ਉਹਨਾਂ ਨੇ।
ਕੈੜੀਓ ਕਰਾਉਂਦੇ ਹੋ।
ਸਿਆਣੇ ਬੰਦੇ ਨੂੰ ਤਾਂ ਹਮੇਸ਼ਾ ਨਰਮ ਰੋਟੀ ਓ ਵਧੀਆ ਲੱਗਦੀ ਹੈ, ਤਾਜ਼ੀ ਤਾਜ਼ੀ ਹੋਵੇ।
ਨਰਮੇ ਚੀਜ਼ ਵਧੀਆ ਲੱਗਦੀ ਹੈ, ਪਰ ਉਹ ਸ਼ੁਰੂ ਤੋਂ ਹੀ ਬਾਕੀ ਕੈੜੀ
ਧੁੰਦ ਧੁੰਦ ਵੱਧਦੀ ਜਾਂਦੀ ਜੀ, ਸੂਰਜ ਗਾਇਬ ਹੋ ਗਿਆ। ਵਾਹਿਗੁਰੂ ਸਤਿਨਾਮ। ਮਾਹੌਲ ਚੇਂਜ ਹੁੰਦਾ ਜਾਂਦਾ। ਹੁਣ ਮੈਂ ਇਹਨਾਂ ਨੂੰ ਮੈਂ ਕਹਿ ਤਾ ਜੀ ਵੀ ਸਾਜਰੀ ਪ੍ਰਸਾਦਾ ਬਣਾ ਲਓ, ਆਪਣੇ ਆਪਣੇ ਕਮਰਿਆਂ 'ਚ ਜਾਓ ਵੜ।
ਕਿਉਂ ਵੈਸੇ ਸੱਚੀ ਉਹ ਬਹੁਤ ਹੋ ਗਿਆ।
ਧਾਰਾਂ ਚੋਂਦੀਆਂ।
ਅੱਜ ਅੱਜ ਪੱਛੋਂ ਚੱਲਦੀ ਨਾ ਜਿਹੜੀ ਆਹ ਠੰਡੀ ਜੀ ਹਵਾ ਚੱਲਦੀ ਆ, ਦੇਖੋ ਜੀ ਐਨ ਦਿਖਦੇ ਸਾਨੂੰ ਪੱਤੇ ਪਪੂਲਰ ਦੇ ਹਿੱਲਦੇ
ਸਤਵੀਰ
ਮੈਂ ਵੜ ਜਮਾ ਵਿੱਚ ਹੁਣ ਇੱਥੇ ਹੀ ਵੜ ਤੇ ਅੱਗ ਵਾਲੀ ਹੋਰ ਬਾਹਰ ਨੂੰ ਆ ਜਾਣੀ, ਕਿਤੇ ਅੰਧੇਰਾ ਪਾਊਗਾ ਜਾ ਕੇ।
ਆ, ਪਿੱਪਲ ਦੇ ਪੱਤੇ ਹਿੱਲਦੇ ਆ, ਪੱਛੋਂ ਚੱਲਦੀ ਆ। ਐਨੇ ਉੱਨੀਓ ਸਵੇਰੇ ਠੰਡ ਕਰਨੀ ਪੂਰੀ, ਐਨੇ ਉੱਨੀਓ ਜ਼ਿਆਦਾ ਸਵੇਰੇ ਠੰਡ ਕਰਨੀ ਆ ਜਿੰਨੀ ਹੁਣ ਹਵਾ ਚੱਲੂਗੀ। ਅੱਗ ਆ ਬਰੀਕ ਜਿਹੀ ਲੱਕੜੀ ਲਾਓ ਤੁਸੀਂ, ਮੋਟੀਆਂ ਲੱਕੜੀਆਂ ਲਾਈ ਜਾਂਦੇ ਉਹਦੇ ਕਰਕੇ
ਕਿੱਥੇ ਆ ਮੋਟੀਆਂ? ਠੀਕ ਆ ਇਹ, ਦੇਖ ਲੈ
ਚੜ ਜੂਗੀ ਸਿਰੇ ਉਰੇ ਪ੍ਰਸਾਦਾ।
ਇਹ ਜੀ ਹੌਲੀ ਹੌਲੀ ਜਾ ਕੇ ਦੁੱਧ ਦੇਖ ਕੇ ਮੇਰਾ ਘੱਟ ਕਰਿਆ ਹੋਇਆ ਤਾਂ
ਹੌਲੀ ਹੌਲੀ ਹੋ ਜਾਣਾ ਪੈਣਾ ਮੈਨੂੰ। ਵਾਹਿਗੁਰੂ ਸਤਿਨਾਮ। ਉਹਨੂੰ ਮੈਂ ਫਿਰ ਤੇਜ਼ ਕਰਿਆ, ਮੈਂ ਕਿਆ ਕਰਾਂ ਹੁਣ?
ਬਾਲੀ ਦੇ ਆਇਓ।
ਹਾਂ ਦੇ ਆਵਾਂ ਬਾਲਾ ਉੱਥੇ, ਮੈਂ ਗੈਸ ਬੰਦ ਕਰ ਦੂੰਗਾ ਜੇ।
ਥੋੜਾ ਜਿਹਾ ਹੀ ਆ।
ਇੱਧਰ ਚੱਲ ਰਹੀ ਹੈ ਜੀ ਰੋੜੀ ਕੁੱਟਣ ਵਾਲੀ ਮਸ਼ੀਨ।
ਇਹ ਜਸਵੀਰ ਬਾਈ ਨੇ ਜਿਹੜਾ ਫਰਸ਼ ਪਾਉਣਾ ਜੀ ਉਹਦੇ ਵਾਸਤੇ ਲੱਗਿਆ ਵਾ, ਅਤੇ ਆਪਣਾ ਲੋਹੜੀ ਵਾਲਾ ਪ੍ਰੋਗਰਾਮ ਵੀ ਇੱਥੇ ਹੀ ਹੋਣਾ। ਉਹਦੇ ਸੰਬੰਧ ਵਿੱਚ ਫਿਰ ਉਹ ਕਹਿੰਦਾ ਵੀ ਚੱਲ ਮੈਂ ਕਰ ਦੇਵਾਂ ਵਿਹਲਾ ਜਗ੍ਹਾ, ਲੇਬਰ ਲੱਗੀ ਹੋਈ ਆ। ਟਰਾਲਾ ਦਾ ਇੱਕ ਟਰਾਲੇ ਦੇ ਲਗਭਗ ਤਾਂ ਕੁੱਟਤੀ ਇਹਨਾਂ ਨੇ। ਹੁਣ ਇਹਨਾਂ ਦਾ ਟਾਈਮ ਹੋ ਗਿਆ ਜਾਣ ਦਾ ਵੀ, ਜਾਣ ਦਾ ਟਾਈਮ ਵੀ ਹੋਇਆ ਵਾ ਇਹਨਾਂ ਦਾ। ਵਾਹਿਗੁਰੂ ਸਤਿਨਾਮ। ਕਹਿੰਦੇ ਦੁੱਧ ਨੂੰ ਉਬਾਲੀ ਆ ਗਈ ਕਿ ਨਹੀਂ? ਆ ਚੱਲੀ, ਐਨ ਟਾਈਮ ਜੇ ਨਾਲੇ ਆ ਗਿਆ ਮੰਦਰ। ਭਾਫਾਂ ਜੇ ਤਾਂ ਲੱਗ ਗਿਆ ਨਿਕਲਣ। ਆ ਜਾ ਭਾਈ ਬਾਹਰ ਨੂੰ ਹੁਣ, ਨਖਰੇ ਜੇ ਨਾ ਕਰ। ਵਾਹਿਗੁਰੂ ਸਤਿਨਾਮ। ਚਲੋ ਮੈਨੂੰ ਉਬਾਲੀ ਦੇ ਲਵਾਂ ਜੀ, ਫੇਰ ਮਿਲਦਾ ਤੁਹਾਨੂੰ ਬਾਹਰ ਚੱਲ ਕੇ।
ਇਹ ਜੇ ਇੰਨਾ ਟਾਈਮ ਲਾਇਆ ਕਿਆ ਕਰਿਆ ਦੁੱਧ ਵਾਲੀ ਦੀ ਆਏ।
ਦੁੱਧ ਨੂੰ ਉਬਾਲੀ ਦੇ ਆਇਆ ਮੈਂ, ਨਿਬੇੜਿਆ ਤੁਹਾਡਾ ਕੰਮ ਇੱਕ।
Thank you thank you thank you.
Welcome.
Welcome welcome welcome.
ਉਹ ਵੈਸੇ ਦੁੱਧ ਸਵੇਰ ਵਾਲਾ ਜਿਹਨੂੰ ਵਾਲੀ ਦਿੱਤੀ ਹੈ, ਦਹੀਂ ਜਮਾਉਣਾ ਤਾਂ ਹਜਾ ਹੋਰ ਦੇਣੀ ਇੱਕ ਕੱਪ।
ਚਲੋ ਫੇਰ ਤਾਂ ਉਹਨੂੰ ਉਬਾਲੀ ਦੇਣ ਦੀ ਲੋੜ ਹੀ ਨਹੀਂ ਸੀ ਉਹਨੂੰ ਤਾਂ।
ਉਹ ਜੰਮਦਾ ਨਹੀਂ ਜੇ ਵਾਲੀ ਨਾ ਦਵੋ, ਹੋਰ ਤਰ੍ਹਾਂ ਦਾ ਹੋ ਜਾਂਦਾ ਪੁੱਤਲ ਦੀ ਜੀ।
ਹਾਂ ਅੱਛਾ,
ਹਨਾ ਦੀਦੀ ਦਹੀਂ
ਕੋਸਾ ਜਾ ਕਰਕੇ।
ਟੇਸਟ ਜਿਹਾ ਹੋਰ ਹੋ ਜਾਂਦਾ ਉਹਦਾ।
ਤਾਂ ਨਹੀਂ ਲੋਟ। ਹਾਂ
ਜੇ ਹੁਣ ਆ ਆਟੇ ਨੂੰ ਆਪਾਂ ਕਹੀ ਜਾਈਏ ਵੀ ਆਟਾ ਵਧੀਆ ਨਹੀਂ ਹੈਗਾ, ਹਾਂ ਫੇਰ ਤਾਂ ਵੀ ਕਿਆ ਕਹਿਣਾ।
ਕਿਹੜੇ ਆਟੇ ਦੀ ਗੱਲ?
ਐ ਨਾ ਆਟਾ ਦੇਖੋ ਕਿਆ ਵਧੀਆ ਰੋਟੀ ਉਤਰੀ ਆ।
ਨਹੀਂ, ਉਹ ਵੀ ਠੀਕ ਆ। ਮੈਂ ਤਾਂ ਇੱਧਰ ਦੇਖ ਕੇ ਹੈਰਾਨ ਹੋਈ ਪਈ ਆ ਵੀ ਘਰ ਬਣੀ ਦਿਖਦੇ ਭੈਣੀ।
ਧੁੰਦ ਧੁੰਦ ਆ ਜਾਣੀ ਦੇਖੀ ਤੂੰ। ਜਿਹੜੇ ਹੁਣ ਬਾਈ ਰੋਡਾਂ ਪਰ ਸਫ਼ਰ ਸੁਫਰ ਕਰਦੇ ਆ ਨਾ ਜੀ, ਜਿਨ੍ਹਾਂ ਦੇ ਵੀ ਪਰਿਵਾਰਕ ਮੈਂਬਰ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਾਈ ਆਪਣਾ ਟਾਈਮ ਨਾਲ ਟਾਈਮ ਨਾਲ ਆਪਣਾ ਘਰ ਪਹੁੰਚੋ।
ਹਾਂ ਹਾਂ, ਵੀ ਧਿਆਨ ਨਾਲ ਘਰ ਪਹੁੰਚੋ, ਨਾਲੇ ਆਪਣੇ ਧਿਆਨ ਨਾਲ ਗੱਡੀ ਗੁੱਡੀ ਚਲਾਓ।
ਆ ਮੌਸਮ ਚ ਨਾ ਜਾਣ, ਚੱਲ ਜੇ ਮਜਬੂਰੀ ਆ ਫਿਰ ਤਾਂ ਜਾਣਾ ਵੀ ਪੈਂਦਾ।
ਹਾਂ ਉਹ ਚੱਲ ਜ਼ਰੂਰੀ ਹੈ, ਜ਼ਰੂਰੀ ਹੈ।
ਉਹ ਤਾਂ ਹੁਣ ਜਿਹੜੇ ਡਿਊਟੀ ਵਾਲੇ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪੱਕਾ ਜਾਣਾ ਜ਼ਰੂਰੀ
ਹਾਂ ਹਾਂ
ਹਾਂ ਹਾਂ, ਪਰ ਉਹ ਇੰਨਾ ਵੀ ਭਾਈ ਉਹ ਨਾ ਕਰੋ ਜਿਹਨੇ ਕੱਲ ਡਰਿੰਕ ਕਰ ਲਓ
ਤੇ ਟਾਈਮ ਨਾਲ ਆਓ, ਧਿਆਨ ਨਾਲ ਜਾਓ,
ਆਏ ਤਾਂ ਤਕਰੀਬਨ ਪੰਜ ਕੁ ਵਜੇ ਛੁੱਟੀ ਹੋ ਜਾਂਦੀ ਆ, ਪੰਜ ਕੁ ਵਜੇ ਛੁੱਟੀ ਹੋ ਜਾਂਦੀ ਆ।
ਪੰਜ ਦਸ ਮਿੰਟ ਪਹਿਲਾਂ ਤੁਰ ਪਓ।
ਆਪਣਾ ਟਾਈਮ ਨਾਲ ਘਰ ਪਹੁੰਚੋ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਭਾਈ।
ਹਾਂ
ਜਿਹੜੇ ਕੋਈ ਭਾਈ ਖਾਣ ਪੀਣ ਵਾਲੇ ਉਹਨਾਂ ਨੂੰ ਵੀ ਰਿਕੁਐਸਟ ਹੈ ਵੀ ਭਾਈ ਆਪਣਾ ਆਹ ਚੀਜ਼ਾਂ 'ਤੇ ਇਗਨੋਰ ਕਰੋ ਥੋੜ੍ਹਾ ਜਿਹਾ।
ਨਾ ਖਾਓ।
ਹੂੰ
ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਜਾ ਕੇ ਇੱਦਾਂ ਦੇ ਮੂੰਗਫਲੀ ਦੇ ਲਿਫਾਫੇ ਭਰ ਕੇ ਲੈ ਜਾਓ, ਵਿੱਚ ਬਹਿ ਕੇ ਉਹਨਾਂ ਦੇ ਵਿੱਚ ਬਹਿ ਕੇ ਛਕੋ, ਕੋਈ ਦੁੱਖ ਸੁੱਖ ਕਰੋ, ਕੋਈ ਗੱਲਬਾਤ ਕਰੋ ਉਹਨਾਂ ਨਾਲ।
ਹੋਰ ਕਿਆ। ਹੂੰ ਜਿਵੇਂ ਸਾਡਾ ਵਿੱਕੀ ਸਿੰਘ ਕਰਦਾ ਏ ਜੀ।
ਹਾਂ ਜਿਵੇਂ ਮੈਂ ਲੱਗਿਆ ਭਾਜੀ ਅੱਜ ਕਰਨ
ਅੱਜ ਰੋਜ਼ੇ ਕਰਦੇ ਆ।
ਅੱਜ ਨਹੀਂ, ਵਿੱਕੀ ਤਾਂ ਸਾਡੇ ਪਿੱਛੇ ਹੁੰਦਾ,
ਨਹੀਂ ਪਰ ਸਿਰ ਦੁਪਹਿਰੇ ਜੇ ਬਹਿ ਗਿਆ ਤਾਂ ਕੁੰਡਾ ਜਿਹਾ ਲੱਗ ਗਿਆ,
ਉਹ ਫਿਲਮ ਦੇਖਦਾ ਤਾ।
ਦੁਪਹਿਰੇ, ਤਾਂ ਫਿਰ ਮੈਂ ਚੱਲ ਮੈਂ ਉਰੇ ਬੈਠਾ ਬੈਠਾ ਅੱਕ ਗਿਆ ਤਾਂ ਮੈਂ ਤਾਂ ਚੱਲ ਗਿਆ।
ਡੀਪ ਨਹੀਂ ਜ਼ਿਆਦਾ ਹੋ ਗਿਆ ਤਾਂ।
ਮੈਂ ਫਿਰ ਮੈਂ ਕਿਹਾ ਚੱਲ ਫਿਲਮੇ ਦੇਖ ਲੈਂਦਾ। ਫਿਰ ਮੈਂ ਇੱਕ ਫਿਲਮ ਦੇਖੀ, ਉਹਦੇ ਵਿੱਚ ਦੇਖ ਉਹ ਫਿਲਮ ਸੀ ਹਾਲੀਵੁੱਡ ਦੀ ਫਿਲਮ ਸੀ, ਹੁਣ ਮੇਰੇ ਨਾਂ ਤਾਂ ਯਾਦ ਨਹੀਂ ਉਹਦਾ।
ਚੱਲ ਨਾ ਚੱਲ ਦੱਸ ਰਹਿਣ ਦੋ ਗੱਲ ਦੱਸੋ।
ਹੈਂ ਵੀ ਉਹਦੇ ਵਿੱਚ ਨਾ ਬੰਦੇ ਜਹਾਜ਼ 'ਚ ਬਹਿ ਕੇ ਜਾਂਦੇ ਕਿਤੇ ਸਫ਼ਰ ਕਰਦੇ, ਤਾਂ ਉਹਨਾਂ ਦਾ ਜਹਾਜ਼ ਕਰੈਸ਼ ਹੋ ਜਾਂਦਾ ਰਸਤੇ 'ਚ ਬਰਫ਼ ਦੇ ਵਿੱਚ।
ਹੂੰ
ਹਾਏ
ਬਹੱਤਰ ਦਿਨ ਉਹਨਾਂ ਨੇ ਸਰਵਾਈਵ ਕਰਿਆ ਬਰਫ਼ ਦੇ ਵਿੱਚ। ਬਹੱਤਰਵੇਂ ਦਿਨ ਜਾ ਕੇ ਅਠਾਰਾਂ ਜਣੇ ਬਚੇ ਉਹ ਪੰਤਾਲੀ ਜਣਿਆਂ 'ਚੋਂ।
ਹੁਣ ਕਿਹੋ ਜਿਹੇ ਕਿਹੋ ਜਿਹਾ ਉਹਨਾਂ ਨੇ ਸੈ ਆਪਣੇ ਪਰ ਟਾਈਮ ਹੰਢਾਇਆ, ਉਹ ਫਿਲਮ ਦੇ ਵਿੱਚ ਦਿਖਾਇਆ ਵਾ ਹੈ।
ਹੂੰ
ਅਸਲੀਅਤ ਅਸਲ ਦੇ ਵਿੱਚ ਇਹ ਕੰਮ ਹੋਇਆ ਵਾ ਸੀ, ਉਹਦੇ ਆਧਾਰਿਤ ਫਿਲਮ ਬਣੀ ਵੀ ਸੀ ਉਹ।
ਹੂੰ
ਉਹ ਫਿਲਮ ਦੇਖੀ ਮੈਂ, ਫਿਰ ਉਹਨੂੰ ਦੇਖ ਕੇ ਪੋਜ਼ੀਟਿਵਿਟੀ ਮਿਲਦੀ ਬੰਦੇ ਨੂੰ ਵੀ ਬੰਦਾ ਚਾਹੇ ਤਾਂ ਕਿਆ ਨਹੀਂ ਕਰ ਸਕਦਾ।
ਕਿਆ ਨਹੀਂ ਕਰ ਸਕਦਾ।
ਬਹੁਤ ਕੁਛ, ਬਹੁਤ ਕੁਛ ਵਿੱਕੀ ਸਿੰਘ।
ਹਾਂ,
ਵੈਸੇ ਵੀ ਵਿੱਕੀ ਦੀ ਗੱਲ ਬਿਲਕੁਲ ਸਹੀ ਹੈ।
ਵਿੱਕੀ, ਤੂੰ ਇਹ ਜਿਹੀਆਂ ਫਿਲਮਾਂ ਰੋਜ਼ ਦੇਖਿਆ ਕਰ ਜਿਹਦੇ ਤੈਨੂੰ ਪੋਜ਼ਿਟਿਵ ਮਿਲੇ।
ਬਈ ਜਿਵੇਂ ਉਹ ਇੰਨਾ ਦੇਰ ਪਾਣੀ ਦੇ ਵਿੱਚ ਰਹੇ ਹੈ ਨਾ।
ਬਰਫ਼ ਦੇ ਵਿੱਚ ਕਿੰਨੇ ਹਾਲੇ ਝੋਲੇ ਝੱਲੇ ਉਹਨਾਂ ਨੇ।
ਹਾਂ, ਫੇਰ
ਉਹ ਫਿਲਮ ਦੇਖੇ ਤੇ ਪਤਾ ਲੱਗਦਾ ਵੀ ਉਹਦੇ ਵਿੱਚ ਉਹਨਾਂ ਨੇ ਕਿਆ ਕਿਆ ਖਾ ਕੇ ਸਮਾਂ ਗੁਜ਼ਾਰਿਆ।
ਸਮਾਂ।
ਮੈਂ ਤਾਂ ਨਾ ਹੁਣ ਤੁਹਾਨੂੰ ਗਾਜਰਾਂ ਦਾ ਉਹਦਾ ਸਰ ਆਹ ਲੈਣੀ ਆ, ਭਾਈ ਆਊਗਾ ਜੇ ਹੁਣ ਆਉਂਦਾ ਹੁੰਦਾ ਟਾਈਮ ਟੈਂਪੂ ਜੀ ਵਾਲਾ।
ਤੇ ਉਹ ਤੋਂ ਬਾਅਦ ਫਿਰ ਇੱਕ ਬੰਦੇ ਨੇ ਕਿਹਾ, ਕਹਿੰਦਾ ਉਰੇ ਮਰਨ ਨਾਲ ਤਾਂ ਠੀਕ ਆ ਵੀ ਆਪਾਂ ਚੱਲਦੇ ਹਾਂ ਹੌਲੀ ਹੌਲੀ, ਕਹਿੰਦਾ ਪਹਾੜਾਂ 'ਚ ਕਿਤੇ ਤਾਂ ਜਾ ਕੇ ਕੋਈ ਸਾਲੀ ਜ਼ਿੰਦਗੀ ਮਿਲੂਗੀ ਉਹ ਸਾਨੂੰ, ਕਿਤੇ ਤਾਂ ਕੋਈ ਇਨਸਾਨ ਟੱਕਰੂਗਾ ਹੀ।
ਹੂੰ, ਕਿਤੇ ਤਾਂ ਰਸਤਾ ਤਾਂ ਮਿਲੂਗਾ। ਹੂੰ
ਫਿਰ ਉਹ ਹਿੰਮਤ ਜੀ ਕਰਕੇ ਤੁਰਿਆ, ਤੁਰਦਾ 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 ਚੌਥੇ ਦਿਨ ਜਾ ਕੇ ਉਹਨੂੰ ਕਿਤੇ ਜਾ ਕੇ ਕੋਈ ਕੰਢੇ ਕਹਾਣੀ ਲੱਗੀ ਉਹਨੂੰ, ਉਹਨੇ ਉਹ ਫਿਰ ਕਿਸੇ ਨੂੰ ਦੱਸਿਆ ਤਾਂ ਜਾ ਕੇ ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਤੇ ਕੱਢਿਆ। ਜਾਣੀ ਐਂ ਵੀ ਇੱਕ ਗੱਲ ਹੈਗੀ ਵੀ ਜ਼ਿੰਦਗੀ ਮਿਲਦੀ ਬਹੁਤ ਔਖੀ ਆ, ਹੈ ਜ਼ਿੰਦਗੀ ਦਾ ਨਾਲ ਸੰਘਰਸ਼ ਹੈ, ਸੰਘਰਸ਼ ਕਰਨਾ ਪੈਣਾ।
ਹੂੰ
ਅਤੇ ਮੈਂ ਹੁਣ ਸੰਘਰਸ਼ ਮੈਂ ਕਰ ਰਿਹਾ ਇਸ ਟਾਈਮ, ਮੈਂ ਸੰਘਰਸ਼ ਕਰ ਰਿਹਾ, ਐਵੇਂ ਕਹਿ ਦੇਵਾਂ ਮੈਂ ਸੰਘਰਸ਼ ਕਰ ਰਿਹਾ।
ਅਸੀਂ ਵੀ ਸੰਘਰਸ਼ ਕਰ ਰਹੇ ਹਾਂ ਜੀ ਸਾਡੇ ਨਾਲ।
ਜਿਸ ਜਿਹੜੇ ਪੋਜੀਸ਼ਨ ਦੇ ਵਿੱਚ ਮੈਂ ਹੁਣ ਵੀ ਬੈਠਾ ਉਹ ਮੈਨੂੰ ਪਤਾ।
ਹੂੰ।
ਉਹ ਨਾ ਤੁਹਾਨੂੰ ਨਾ ਵੀਕਨੈਸ ਜ਼ਿਆਦਾ ਪੈ ਗਈ ਸਰੀਰ 'ਚ।
ਕੋਈ ਗੱਲ ਨਹੀਂ, ਹੋ ਹਾਂ।
ਚੱਲ ਹੋ ਜੂ ਦੂਰ, ਬਾਬਾ ਨਾਨਕ ਕਰੂ।
ਹੌਲੀ ਹੌਲੀ ਇਹ ਅਕਸਰ ਨੂੰ ਵਿਟਾਮਿਨ ਘਟੇ ਆ, ਹੌਲੀ ਹੌਲੀ ਪਤਾ ਨਹੀਂ ਕਿਹੜਾ ਇੱਕੋ
ਹੂੰ ਹੂੰ
ਨਹੀਂ, ਵੈਸੇ ਮੈਂ ਤੈਨੂੰ ਵੀ ਕਿ ਅੱਗੇ ਵੀ ਬਹੁਤ ਵਾਰ ਕਿਹਾ ਕਿ ਤੈਨੂੰ ਦੱਸਣ ਦੀ ਤਾਂ ਸਾਨੂੰ ਜ਼ਰੂਰਤ ਨਹੀਂ।
ਦਮ ਬਣ ਜਾ।
ਤੂੰ ਖੁਦ ਵੀ ਦੁੱਖਾਂ ਨਾਲ ਝੇਲਿਆ ਹੋਇਆ।
ਹੂੰ
ਜੇ ਜ਼ਿੰਦਗੀ ਵਿੱਚ ਦੁੱਖ ਆਉਂਦੇ ਆ ਤਾਂ ਸੁੱਖ ਵੀ ਆਉਂਦੇ ਆ।
ਹੂੰ
ਠੀਕ ਹੈ ਬਈ ਉਹਨਾਂ ਨੂੰ ਆਪਾਂ ਕੱਟੀਏ ਹੱਸ ਤੁੱਸ ਕੇ ਤਾਂ ਸਭ ਤੋਂ ਬੜੀ ਗੱਲ ਆ।
ਹਾਂ, ਇਹ ਤਾਂ ਹੈ। ਉੱਧਰ ਡੈਡੀ ਬੜਕਾ ਮਾਰੀ ਜਾਂਦਾ।
ਇਹ ਗਲਤੀਆਂ ਵੀ ਤੁਹਾਡੀਆਂ ਹੀ ਆ।
ਉਹ ਚੱਲ ਕੋਈ ਨਹੀਂ ਗੱਲ ਤੇ ਉੱਧਰ ਡੈਡੀ ਬੜਕਾ ਮਾਰੀ ਜਾਂਦਾ ਉੱਥੇ ਬੈਠਾ ਜੀ। ਉਹ ਕਹਿੰਦਾ ਮੇਰੇ ਕੋਲ ਨੂੰ ਆ ਜਾ, ਤੇਰੇ ਮੈਂ ਕਰਦਾ ਵਿਟਾਮਿਨ ਪੂਰੇ। ਡੈਡੀ ਨੇ ਪਤਾ ਨਹੀਂ ਕਿੱਕਣਾ ਕਰਨੇ।
ਹੁਣ ਡੈਡੀ ਨੇ ਹੀਟਰ ਲਾਉਣਾ। ਚੱਲ ਕੋਈ ਨਾ, ਤੇਰੇ ਵੀਰ ਜੀ ਆ ਜਾਣ ਫਿਰ ਦੋ ਦਿਨ ਲਾ ਆਇਓ, ਨਾਲੇ ਉਹਦਾ ਵੀ ਸਿਆਣੇ ਦਾ ਮਨ ਹੋਰ ਹੋ ਜਾਂਦਾ। ਠੀਕ ਨੀ?
ਨਾ ਨਾ, ਹਜੇ ਜਦ ਤੱਕ ਸਰੀਰ ਸਹੀ ਨਹੀਂ ਹੁੰਦਾ ਕਿਤੇ ਨਹੀਂ ਜਾ ਹੋਣਾ।
ਉਹ ਜਦ ਤੱਕ ਤਾਂ ਵੀ ਕੀ ਹੋ ਜਾਣਾ, ਤੂੰ ਟੈਨਸ਼ਨ ਕਾਹਤੇ ਲੱਤੀ ਹੈ?
ਇੱਕ ਗੱਲ ਹੈਗੀ, ਮੈਂ ਮੈਂ ਦੇਖਦਾ ਵੀ ਮੈਂ ਇਹ ਸੋਚਦਾ ਜਿੱਦਣ ਦਾ ਬਾਈ ਗਿਆ ਥੱਲੇ ਗੱਡੀ ਇੱਕ ਦਿਨ ਨਹੀਂ ਸਟਾਰਟ ਕਰੀ, ਉੱਕਣੀ ਖੜੀ ਹੈ।
ਹੂੰ।
ਹਾਂ, ਨਹੀਂ ਡੇਲੀ ਦੋ ਚੱਕਰ ਤਿੰਨ ਚੱਕਰ ਗੱਡੀ ਕਦੇ ਕਿੱਧਰ ਨੂੰ ਜਾਂਦੀ, ਕਦੇ ਮੈਂ ਲੈ ਗਿਆ, ਕਦੇ ਬਾਈ ਲੈ ਗਿਆ। ਉਹ ਵੀ ਦੇਖਦੀ ਹੋਣੀ ਆ ਵੀ ਇਹੋ ਜਿਹਾ ਕਿਆ ਹੋ ਗਿਆ, ਘਰ ਤੋਂ ਮੈਨੂੰ ਬਾਹਰ ਕੱਢਦੀ ਨਹੀਂ ਹੈਗੇ ਜੇ ਸਟਾਰਟ ਵੀ ਹੋਊਗੀ।
ਨਹੀਂ, ਮਨ ਨੂੰ ਦਿਲਾਸਾ ਦਿੰਦੀ ਹੋਣੀ ਆ, ਠੰਡ ਆ, ਚੱਲ ਕੋਈ ਨਾ।
ਨਹੀਂ, ਉਹ ਕੀ ਕਹਿਣ ਲੱਗੀ ਤੀ, ਅੱਜ ਤੁਹਾਡਾ ਤੀਹ ਪਰਸੈਂਟ ਸਰੀਰ ਠੀਕ ਆ, ਸੱਤਰ
ਹਾਂ,
ਠੀਕ ਹੈ।
ਪਰਸੈਂਟ ਆਫ ਆ।
ਸੱਤਰ ਪਰਸੈਂਟ ਰੋਜ਼ ਪਰਸੈਂਟੇਜ ਦੱਸਦਾ ਜੀ ਇਹਨੂੰ ਮੈਂ।
ਭਾਈ ਕੱਲ ਸਵੇਰੇ ਮੈਨੂੰ ਪਤਾ ਕੀ ਸੁਣਿਆ, ਕਹਿੰਦਾ ਮੇਰਾ ਨੱਬੇ ਪਰਸੈਂਟ ਠੀਕ ਆ, ਦਸ ਪਰਸੈਂਟ ਖਾ। ਜਾਂ ਸ਼ਾਮ ਨੂੰ ਭੈਣ ਦਾ ਫੋਨ ਆਇਆ ਸਰਬਜੀਤ ਦਾ, ਕਹਿੰਦਾ ਜੀ ਮੇਰਾ ਤਾਂ ਅੱਸੀ ਪਰਸੈਂਟ ਸਰੀਰ ਡਾਊਨ ਆ, ਵੀਹ ਪਰਸੈਂਟ ਸਰੀਰ। ਮੈਂ ਇਹਨਾਂ ਦੇ ਮੂੰਹ ਕਿਹਨੂੰ ਦੇਖਾਂ, ਮੈਂ ਕਿਹਾ ਹੈ।
ਵੀ ਪਹਿਲਾਂ ਸਵੇਰੇ ਨੱਬੇ ਨਿਕਲ ਗਿਆ, ਹੁਣ ਅੱਸੀ ਰਹਿ ਗਿਆ।
ਨਹੀਂ ਊਂ ਵੈਸੇ ਵੀ ਵਿੱਕੀ ਦੀ ਗੱਲ ਵੀ ਮੰਨਣ ਵਾਲੀ, ਕਈ ਵਾਰ ਆਪਾਂ ਨੂੰ ਬਿਮਾਰੀ ਆਉਂਦੀ ਹੈ ਨਾ, ਆਪਾਂ ਨੂੰ ਐਂ ਲੱਗੀ ਜਾਂਦਾ ਵੀ ਅਸੀਂ ਠੀਕ ਨਹੀਂ ਹੋਣਾ, ਠੀਕ ਨਹੀਂ ਹੋਣਾ, ਪਰ ਨਹੀਂ, ਕੋਈ ਇੱਕਣਾ ਦੀ ਗੱਲ ਨਹੀਂ ਹੁੰਦੀ, ਠੀਕ ਹੋ ਜਾਣਾ।
ਬਹੁਤ ਫਰਕ ਆ ਜੀ ਸਰੀਰ ਚ ਉਹਦਾ, ਬਹੁਤ ਮੂੰਹ ਦਾ ਪਤਾ ਲੱਗਦਾ।
ਹੂੰ
ਇਹ ਜਿਹੜਾ ਵਿਟਾਮਿਨ ਥ੍ਰੀ ਹੈ, ਨੀਂਦ ਇਹ ਲਿਆਈ ਜਾਂਦਾ,
ਸ਼ੂਗਰ
ਹੂੰ।
ਠੀਕ ਆ? ਜਿਹੜਾ ਹਾਂ ਆ ਡੀ ਥ੍ਰੀ ਤੇ
ਵਿਟਾਮਿਨ ਥ੍ਰੀ। ਹਾਂ, ਤੁਸੀਂ ਤਾਂ ਵਿਟਾਮਿਨਾਂ ਦੀਆਂ ਸਾਲੀਆਂ ਕੁਆਲਟੀਆਂ ਚੇਂਜ ਕਰ ਦਿੰਦੀਆਂ ਜਦ ਤੱਕ ਮੈਂ ਸਹੀ ਨਹੀਂ ਹੁੰਦਾ।
ਜਿਹੜਾ ਬੀ ਟਵੈਲਵ ਆ, ਉਹਦੇ ਨਾਲ ਸਰੀਰ 'ਚ ਜਿਵੇਂ ਖੂਨ ਦੀ ਕਮੀ ਆ, ਸਰੀਰ ਦੇ ਹੱਡ ਪੈਰ ਟੁੱਟਦੇ ਆ।
ਪਤਾ ਨਹੀਂ ਹੁਣ ਕਿਆ ਕਿਆ ਟੁੱਟਦਾ, ਨਹੀਂ ਪਤਾ, ਹੁਣ ਤਾਂ ਵਾਹਿਗੁਰੂ ਹੀ ਜਾਣਦਾ।
ਚੱਲ ਕੋਈ ਗੱਲ ਨਹੀਂ ਵਿੱਕੀ, ਹੋ ਜਾਣਾ ਠੀਕ।
ਹੋ ਗਿਆ ਬਸ ਸੈੱਟ।
ਚੱਲ ਦੋ ਟਾਈਮ ਮਿਲਦੇ ਆ, ਮਹਾਰਾਜ ਸੱਚਾ ਪਾਤਸ਼ਾਹ ਕਰ ਦਿਓ ਕਿਰਪਾ, ਰਹਿਰਾਸ ਸਾਹਿਬ ਦੇ ਜਾਪ ਸ਼ੁਰੂ ਹੋ ਗਏ।
ਹਾਂ, ਹੋ ਜਾਣਾ ਕੋਈ। ਹੂੰ।
ਬਾਬਾ ਜੀ ਛੇਤੀ ਛੇਤੀ ਠੀਕ ਕਰ ਦੋ।
ਇਹ ਮੱਠੀ ਮੱਠੀ ਬਾਣੀ ਸਾਡੇ ਕੰਨਾਂ 'ਚ ਪੈਂਦੀ ਰਹੇ ਬਸ, ਹੋਰ ਕਿਆ ਚਾਹੀਦਾ।
ਜਿਹੜਾ ਖੂਨ ਮੈਂ ਹੁਣ ਪੂਰਾ ਕਰਨਾ ਜੀ ਪੂਰਾ ਇਹਨਾਂ 'ਚ, ਠੀਕ ਹੈ ਜੀ, ਫਿਰ ਮੈਂ ਬਾਅਦ ਵਿੱਚ ਪੀ ਲੈਣਾ।
ਹਾਂ
ਨਹੀਂ, ਹੀਰੇ ਬੰਦੇ ਨੂੰ ਕਦੇ ਕੁਛ ਨਹੀਂ ਹੋ ਸਕਦਾ, ਟੈਨਸ਼ਨ ਨਾ ਲੈ, ਹੀਰਾ ਮਜ਼ਬੂਤ ਹੁੰਦਾ ਹੈ।
ਹੂੰ।
ਹੀਲਾ ਮਜ਼ਬੂਤ ਹੋਤਾ ਹੈ, ਹੀਲਾ क्या क्या होता है ਮੁਲਕ को ਪਤਾ ਹੈ।
ਕੋਈ ਗੱਲ ਨਹੀਂ, ਹੋ ਜਾਣਾ ਠੀਕ। ਵਿੱਕੀ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਸਾਰੇ ਵਿੱਕੀ ਦੇ ਨਾਲ ਆ। ਜੇ ਮੈਨੂੰ ਕੁਛ ਅਹ, ਮਤਲਬ ਤਕਲੀਫ ਹੁੰਦੀ ਹੈ, ਇਹਨਾਂ ਨੂੰ ਪਹਿਲਾਂ ਹੁੰਦੀ ਆ।
ਨਹੀਂ ਨਹੀਂ, ਜਦ ਹੁਣੇ ਮੈਨੂੰ ਕੋਈ ਕੰਮ ਕਹਿੰਦੇ ਨਾ, ਬੁੱਗੇ ਕਹਿ ਕੇ ਬੁਲਾਉਂਦੇ ਆ, ਫੇਰ ਮੇਰੇ ਢਿੱਡ ਨੂੰ ਬੜਾ ਸਕੂਨ ਆਉਂਦਾ, ਦਿਲ ਨੂੰ, ਹਾਏ ਮੈਂ ਕਿਹਾ ਕਿਸੇ ਨੇ ਹਾਕ ਤਾਂ ਯਾਰ ਕੋਈ ਹੋਰ ਗੱਲ ਨਹੀਂ, ਸਾਰੇ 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 ਹਾਂ ਬੜਾ ਗੁੱਸਾ ਆਉਂਦਾ ਵੀ ਗਾਲ ਕੱਢ ਕੇ ਯਾਦ ਕਰ।
ਪਰ ਨਹੀਂ, ਪਰ ਮੈਂ ਇਹ ਚਾਹੁੰਦੀ ਆ ਵੀ ਵਿੱਕੀ ਜਦ ਤ- ਮਤਲਬ ਗੁੱਸੇ ਹੁੰਦਾ ਹੈ, ਤਾਂ ਸਮਝ ਲਓ ਠੀਕ ਆ।
ਹਾਏ, ਜਦ ਮੇਰਾ ਬੀਪੀ ਵੱਧਦਾ ਫਿਰ ਇਹਨਾਂ ਨੂੰ ਮੈਂ ਸਹੀ ਲੱਗਦਾ, ਜਾਂ ਮੈਂ ਹੁਣ ਨਾਰਮਲ ਆ ਜੀ, ਮੈਂ ਹੁਣ ਮੇਰਾ ਮਨ ਹੀ ਨਹੀਂ ਕਰਦਾ ਛੇਤੀ ਛੇਤੀ ਕਿਸੇ ਨਾਲ ਗੱਲ ਕਰਨ ਨੂੰ, ਇੱਦਾਂ ਦਾ ਹੋਇਆ ਵਾ ਮਨ। ਹਾਂ, ਤੇ ਤੇ ਫਿਰ ਚੱਲ ਉਹ ਹੁੰਦਾ ਹੈ ਜਦ ਬੰਦਾ ਥੋੜ੍ਹਾ ਬਹੁਤਾ ਕੋਈ
ਐ ਨਾ ਨਾ ਕਰ ਦੇਖੀ ਜੀ,
ਉਹ ਬਸ ਨਹੀਂ ਹੈਗਾ ਉਹਦੇ।
ਸਰੀਰ ਦੇ ਵਿੱਚ ਕੋਈ ਤ- ਤਬਦੀਲੀ ਆਉਂਦੀ ਨਾ, ਫਿਰ ਬੰਦੇ ਨੂੰ ਥੋੜ੍ਹਾ ਜਿਹਾ ਲੱਗਦਾ ਵੀ ਚੱਲ ਕੋਈ ਨਹੀਂ, ਵਾਹਿਗੁਰੂ ਕਰੂ ਕਿਰਪਾ, ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ
ਹੂੰ।
ਕਹਿੰਦੇ ਨੇ ਹੁੰਦੇ ਪ੍ਰਮਾਤਮਾ ਕਦੇ ਦੁੱਖ ਦਿੰਦਾ, ਕਦੇ ਸੁੱਖ ਦਿੰਦਾ।
ਦੀ।
ਹੁਣ ਤੁਹਾਡਾ ਦੁੱਖ ਦਾ ਟਾਈਮ ਆ, ਠੀਕ ਹੈ, ਬਾਅਦ ਚ ਤੁਹਾਡਾ ਸੁੱਖ ਦਾ ਆ ਜਾਣਾ।
ਹੂੰ। ਹਾਂ,
ਪਹਿਲਾਂ ਤੁਸੀਂ ਡੈਡੀ ਦੀ ਸੇਵਾ 'ਚ ਲੱਗੇ ਹੋਏ ਤੇ
ਕੋਈ ਨੀ।
ਹੁਣ ਤੁਸੀਂ ਮੇਰੀ ਸੇਵਾ 'ਚ ਲੱਗੀਆਂ ਹੋਈਆਂ।
ਹੁਣ ਅਸੀਂ ਤੁਹਾਡੀ ਸੇਵਾ ਕਰਦੇ ਆ, ਕੱਲ ਪਰਸੋਂ ਤੁਸੀਂ ਮੇਰੀ ਕਰਿਓ।
ਹਾਂ ਹਾਂ, ਠੀਕ ਹੈ ਠੀਕ ਹੈ ਤੇਰੀ।
ਪਰ ਮੈਂ ਤਾਂ ਇਹ ਚਾਹੁੰਦੀ ਆ ਵਿੱਕੀ ਵੀ ਪਰਮਾਤਮਾ ਮੂਹਰੇ ਇਹੀ ਅਰਦਾਸ ਆ ਵੀ ਤੇਰਾ ਬਾਲ ਵਿੰਗਾ ਨਾ ਹੋਵੇ, ਬਸ ਤੂੰ ਠੀਕ ਚੱਲ।
ਵੈਸੇ ਨਾ ਇੱਕ ਗੱਲ ਹੈ, ਤੀਵੀਆਂ ਨੂੰ ਰੱਬ ਨੇ ਹਿੰਮਤ ਦਾ ਬਹੁਤ ਦਿੱਤੀ ਹੋਈ ਹੈ।
ਤੀਵੀਂ ਜਿੰਨੀ ਜਨਾਨੀ ਜਿੰਨੀ ਜੇ ਸਮਝੇ, ਹਿੰਮਤ ਕਿਸੇ 'ਚ ਵੀ ਨਹੀਂ।
ਜਿੰਨੀ ਤੀਵੀਂ ਨੂੰ ਦੁੱਖ ਆ ਨਾ, ਬੰਦਾ ਤਾਂ ਅੱਧਾ ਰਹਿ ਜਾਵੇ।
ਹਾਂ, ਤਾਂ ਹੀ ਤਾਂ ਪਰਮਾਤਮਾ ਨੇ ਵੀ ਸੋਚ ਸਮਝ ਕੇ।
ਹੂੰ।
ਰਾਤ ਭਾਈ ਮੈਂ ਜਦ ਰੋਟੀ ਖਾਧੀ, ਮੈਂ ਪੈ ਗਈ, ਮੇਰੇ ਕੋ ਸਾ ਪਿਛਲੇ ਹੱਡ ਦੁਖਣ ਦੋਹੇ, ਨਾ ਮੈਂ ਇੱਧਰ ਹੋਣ ਜੋਗੀ ਨਾ ਮੈਂ ਇੱਧਰ ਹੋਣ ਜੋਗੀ। ਮੈਂ ਕਿਹਾ ਜੇ ਵਿੱਕੀ ਨੂੰ ਕਹਿ ਤਾ ਰੋਣ ਕਹਣਾ ਸਾਰੀ ਮੈਂ ਤਾਂ ਆਪ ਸਿਰ ਦੁਖਦਾ।
<laughs> ਨਾ ਇੱਕ ਵਾਰ ਤਾਂ ਦਿਮਾਗ ਫੜਦਾ ਮੇਰੀ ਗੱਲ ਨੂੰ ਵੀ ਹਾਂ ਵੀ ਨਾ ਹੁਣ ਨੀਂਦ ਨਹੀਂ ਆਉਣੀ ਵੀ ਮਿੱਤਰਾ।
ਹਾਂ, ਇਹ ਸੋਚ ਕੇ ਪੈਣਗੇ ਨਾ ਜੇ ਆਪਾਂ ਆਹੀ
ਹਾਂ ਹਾਂ ਹਾਂ
ਹਾਂ, ਫੇਰ ਨਹੀਂ ਆਉਣੀ।
ਗੱਲ, ਫਿਰ ਕਦੇ ਨਹੀਂ ਆਉਂਦੀ ਹੁੰਦੀ। ਜੇ ਨਾ
ਆ ਜਾਂਦੀ ਵਾ ਵਾਹਿਗੁਰੂ ਦੀ ਕਿਰਪਾ ਨਾਲ।
ਮੈਂ ਇਹਨਾਂ ਨੂੰ ਕਿਹਾ ਵੀ ਹ- ਬੱਤ ਅੱਖਾਂ ਮੀਚ ਕੇ ਵਾਹਿਗੁਰੂ ਵਾਹਿਗੁਰੂ ਕਰੋ, ਆਪੇ ਨੀਂਦ ਆ ਜਾਣੀ ਆਪੇ। ਮੈਨੂੰ ਇਹ ਸਿੱਖਿਆ ਖੁਦ ਦਿੱਤੀ ਹੋਈ ਇਹਨਾਂ ਨੇ ਖੁਦ।
ਤੂੰ ਕਿਰ ਕੀਰਤਨ ਸੋਹਲੇ ਦਾ ਪਾਠ ਕਰਨਾ ਸ਼ੁਰੂ ਕਰ ਦੇ ਕਰ ਮੂੰਹ 'ਚ।
ਉਹ ਤਾਂ ਮੈਂ ਕਰਦਾ ਹੀ।
ਜਦ ਮੇਰੇ
ਹਾਂ, ਉਹ
ਇੱਕ
ਜਦ ਦੀਦੀ ਮੇਰੇ,
ਦਿਨ ਮੈਂ
ਗੱਲ ਹੈਗੇ, ਜਿਹੜੀ ਬੀਪੀ ਦੀ ਗੋਲੀ ਲਾਈ ਤੀ ਉਹਨੇ ਮੈਨੂੰ,
ਹਾਂਜੀ,
ਹੂੰ
ਉਹਨੇ ਨਹੀਂ ਮੈਨੂੰ ਉੱਠਣ ਦਿੱਤਾ ਇੱਕ ਦਿਨ ਦੋ ਦਿਨ ਪੂਰਾ।
ਉਹ ਜ਼ਿਆਦਾ ਤੁਹਾਨੂੰ ਸਟਰੋਂਗ ਸੀ।
ਹਾਂ, ਜ਼ਿਆਦਾ ਤੇਜ਼
ਮੈਂ ਲੱਤੀ ਉਹ ਨਹੀਂ ਮੁੜ ਕੇ ਜੀ।
ਤੁਹਾਡਾ ਬੀਪੀ ਇੰਨਾ ਵੱਧਦਾ ਨਹੀਂ ਸੀ, ਤੁਹਾਨੂੰ ਘਬਰਾਹਟ ਕਰਕੇ ਹੀ ਉਹ ਹੁੰਦਾ ਤਾ ਉੱਪਰ ਨੀਚੇ।
ਹਾਂ।
ਬੀਪੀ ਹੈ ਨਹੀਂ ਤਾਂ ਬੀਪੀ ਹੈ।
ਹਾਂ, ਚਲ ਹੁਣ ਪੰਦਰਾਂ ਕੁ ਦਿਨ ਜਿਹੜੀ ਨਾਰਮਲ ਆ ਉਹ ਖਾ ਲਓ, ਕੋਈ ਚੱਕਰ ਨਹੀਂ।
ਹੂੰ ਹੂੰ
ਉਹ 'ਚ ਕਿਹੜਾ ਕੋਈ ਉਹ ਆ। ਜਿਹੜੀ ਵੈਸੇ ਚੱਕਰਾਂ ਵਾਲੀ ਗੋਲੀ ਆ, ਉਹ ਦੀਦੀ ਦਾ ਫੋਨ ਆਇਆ ਤਾਂ ਯੂ ਐਸ ਏ ਤੋਂ, ਜਿਹੜੇ ਡਾਕਟਰ ਆ, ਉਹ ਕਹਿੰਦੇ ਵੀ ਜਿਹੜੀ ਆਪਾਂ ਚੱਕਰਾਂ ਵਾਲੀ ਵੀ ਗੋਲੀ ਖਾਂਦੇ ਨਾ, ਉਹਦੇ ਨਾਲ ਵੀ ਸਰੀਰ ਸੁਸਤ ਹੁੰਦਾ।
ਹੂੰ।
ਹੂੰ
ਉਹਦੇ ਨਾਲ ਚੱਕਰ ਵੀ ਹੋਰ ਆਉਂਦੇ ਆਪਾਂ ਨੂੰ, ਜ਼ਰੂਰੀ ਨਹੀਂ ਹੈਗਾ।
ਉਹਦੇ ਨਾਲ ਦਿਮਾਗ ਰਿਲੈਕਸ ਕਰਨ ਵਾਸਤੇ ਹੁੰਦੀ ਆ, ਦਿਮਾਗ ਦੇ ਸਾਰਾ ਚੱਕਰਾਂ ਦੀ ਗੇਮ ਤਾਂ ਦਿਮਾਗ ਨੂੰ ਹੈ ਸਾਰਾ ਕੁਛ।
ਦਿਮਾਗ ਨੂੰ ਥੋੜਾ ਰੈਸਟ ਦੇਣਾ।
ਹਾਂ, ਉਹ ਥੋੜੇ ਦਿਮਾਗ।
ਉਹ ਦਿਮਾਗ ਨੂੰ ਰਿਲੈਕਸ ਕਰਨ ਵਾਸਤੇ ਹੁੰਦੀ ਆ ਬਸ।
ਹਾਂ, ਐਵੇਂ ਬੀਪੀ ਦੀ ਗੋਲੀ ਹੈ।
ਹਾਂ
ਚੱਲ ਕੋਈ
ਚੱਲ ਪਰਮਾਤਮਾ ਨੇ ਬਥੇਰਾ ਠੀਕ ਕਰ ਦੇਣਾ ਮੇਰੇ ਘਰ ਵਾਲਾ ਤਕੜਾ ਸ਼ਕੜਾ, ਫਿਰ ਮੈਂ ਸਾਰੀਆਂ ਉਂਗਲੀਆਂ ਤੋੜ ਦੇ।
ਪਲਾਸਟਰ ਕਰਾਉਣੀ ਪੈਣੇ ਮੈਨੂੰ। ਰੜਕਾ ਕੱਢ ਲੈਣੀਆਂ ਜਿਹੜੀਆਂ ਮੈਂ ਹੁਣ ਇਹਨੂੰ ਗਾਲਾਂ ਗੂਲਾਂ ਕੱਢ ਲੈਂਦਾ ਜੀ ਵਿੱਚ, ਉਹ ਰੜਕਾ ਕੱਢਣੀਆਂ ਨੇ ਫਿਰ ਆਪਣੀਆਂ ਸਾਰੀਆਂ।
ਨਾ ਨਾ, ਮੈਂ ਇੰਨੀ ਤਾਂ ਨਹੀਂ ਉਹ ਹੈਗੀ, ਮੈਂ ਤਾਂ ਬਹੁਤ ਸੌ।
ਹਾਂ ਹਾਂ
ਵਾਹਿਗੁਰੂ ਸਤਨਾਮ, ਮੈਨੂੰ ਤਾਂ ਇੱਧਰ ਦਿਮਾਗ ਜਾਈ ਜਾਂਦਾ।
ਭੈਣੇ ਸੁਖਵੀਰ ਕੁਰੇ, ਰੋਟੀ ਚੱਕ ਲਾ।
ਰੋਟੀ ਚੱਕ ਲਾ, ਉਧਰ ਗਊ ਮਾਤਾ ਵੀ ਬਾਜਾਂ ਲੱਗੀ ਮਾਰਨ। ਉਹ
ਉਹ ਕਹਿੰਦੀ ਆ ਜੋ ਛੇਤੀ ਛੇਤੀ।
ਦੇਖ ਲਾ ਟਾਈਮ ਦੀ ਪਾਬੰਦ ਆ, ਉਧਰ ਸਵੇਰੇ ਪੰਜ ਵਜੇ ਨੂੰ ਜੀ, ਇੱਧਰ ਸ਼ਾਮ ਦੇ ਪੰਜ ਵਜੇ ਨੂੰ। ਇਹਨਾਂ ਨੇ ਆਪਣਾ ਅਲਾਰਮ ਲਾ ਦੇਣਾ ਵੀ ਆ ਜਾਓ।
ਪਤਾ ਹੁੰਦਾ।
ਸੰਦੀਪ ਤਾਂ ਇੰਨਾ ਆਟਾ ਫੇਰ ਮਲ ਲਿਆ, ਦੇਖਦੇ ਦੇਖਿਆ ਹੁਣ।
ਮੈਂ ਤਾਂ ਆਪ ਉਹੀ ਦੇਖਦੀ ਆ, ਬਾਸੀਆਂ ਜੀ ਰੋਟੀ ਚੰਗੀਆਂ ਨਹੀਂ ਲੱਗਦੀਆਂ, ਉਹ ਗਿੱਲ ਗਿੱਲੀਆਂ ਹੁੰਦੀਆਂ।
ਓਹੋ, ਦੇ ਹੋ ਜਾਂਦੀ ਹੁੰਦੀ ਆ ਕਿਸੇ।
ਲੈ ਕੀ ਨੂੰ ਦੱਸ ਦੇਣੀਆਂ ਨੇ।
ਅੱਛਾ ਉਹ ਜੈਸਮੀਰਾ ਨੇ ਆਉਣਾ ਹੈ ਸਾਗ ਲੈਣ, ਘਰ ਘਰ ਨੂੰ
ਲੈ।
ਮੈਂ ਸੋਚਦੀ ਆ ਵੀ ਜੇ ਉਹਨਾਂ ਨੇ ਬੀਬੀ ਕੋਲ ਨੀ ਜਾਣਾ, ਵੀ ਬੀਬੀ ਨੂੰ ਵੀ ਭੇਜ ਦਾਂਗੀ ਸਾਗ ਔਰ ਮੱਕੀ ਦੀ ਰੋਟੀ।
ਛੱਡਣ।
ਬੀਬੀ ਨੂੰ ਮੇਰੇ ਹੱਥ ਦਾ ਸਾਗ ਬਹੁਤ ਪਸੰਦ ਆ।
ਹਾਏ ਹਾਏ, ਦੇਖ ਫੁੱਲਦੀ ਜਾਂਦੀ ਆ।
ਹਾਂ ਹਾਂ
ਮੇਰਾ ਤਾਂ ਸਾਗ ਸਾਰਾ ਆਸਟ੍ਰੇਲੀਆ ਤੱਕ ਫਿਰਦਾ, ਤੁਸੀਂ ਗੱਲਾਂ ਮਾਰਦੇ ਆ।
ਹਾਂ
ਜੇ ਕਿਤੇ ਬੀਬੀ ਸੁਣ ਲਵੇ ਨਾ, ਕਹਿਣਾ ਹੋਰ ਮੇਰੀ ਤਾਂ ਸੰਦੀਪ ਏ ਤੀ।
ਹਾਂ
ਤੈਨੂੰ ਕਾਹਦੇ ਚਲੀ ਸੋਈ ਵੀ? ਹੁਣ ਚਰਨਜੀਤ ਭਾਬੀ ਦਾ ਨੀ ਜੀ ਕਰਦਾ ਨਾ ਖਾਣ ਨੂੰ ਸਾਗ, ਉਹਦਾ ਵੀ ਪਹਿਲਾਂ ਬਾਤ ਕਰਦਾ ਤਾ।
ਹੂੰ ਹੂੰ
ਜਦ ਹਜਾ ਹੋਇਆ ਨੀ ਤਾਂ ਸਾਗ ਖੇਤਾਂ 'ਚ, ਹਾਏ ਸਾਗ ਹਾਏ ਸਾਗ।
ਜਿਹਦੇ ਜਿਹਦੇ ਕਰਮਾਂ 'ਚ ਆ ਨਾ, ਉਹ ਆਪਣੇ ਆਪ ਹਾਰੇ ਹੀਲੇ ਖਾ ਲੈਂਦਾ ਬੰਦਾ।
ਹੂੰ
ਹੁਣ ਜੈਸਮੀਨ ਕੋਲ ਤੇ ਪਿੰਨੀਆਂ ਆਈਆਂ ਮੰਨ ਲਾ, ਉਹ ਆਪਾਂ ਨੇ ਮੂੰਹ ਪਰ ਨਹੀਂ ਰੱਖੀਆਂ। ਉਹ ਜਿੱਦਣ ਉਹ ਟੀਚਰ ਆਏ ਤੇ ਕਮਾਲਪੁਰ ਤੇ, ਉਹ ਉਹਨਾਂ ਨੇ ਖਾ ਲਈਆਂ, ਉਹਨਾਂ ਦੇ ਕਰਮਾਂ 'ਚ ਦੀਆਂ।
ਉਹਨਾਂ ਨੇ ਉਹਨਾਂ ਨੇ ਵੀ ਖਾਧੀਆਂ, ਸੰਦੀਪ ਵੀ ਖਾਂਦੀ, ਪਾਪਾ ਜੀ ਵੀ ਖਾਂਦੇ ਆ।
ਮੇਰੀ ਗੱਲ ਨਹੀਂ ਸਮਝੀ ਵੀ ਪੈ ਲੈ ਕੇ ਹੀ ਆਏ ਤੇ ਜਦ
ਮੈਂ ਤਾਂ ਮਿੱਠੇ ਕਰਕੇ ਨਹੀਂ ਖਾਧੀਆਂ।
ਲੈ ਕੇ ਹੀ ਆਏ ਤੇ ਜਦ ਮੈਂ ਉਹ ਗੱਲ ਕਰੀ ਆ ਵੀ ਉਹਨਾਂ ਦਾ ਵੀ ਨਾਮ ਲਿਖਿਆ ਹੋਇਆ ਤਾਂ
ਨਹੀਂ, ਉਹਨਾਂ ਨੇ ਨਹੀਂ ਖਾਧੀ।
ਹਾਂ ਹਾਂ ਨਹੀਂ, ਤੁਸੀਂ ਜਿਹੜੇ ਪਹਿਲਾਂ ਜਿਹੜੇ ਟੋਨ 'ਚ ਤੁਸੀਂ ਪਹਿਲਾਂ ਗੱਲ ਕਰਕੇ ਵੀ ਆਪਾਂ ਨੇ ਮੂੰਹ ਪਰ ਨਹੀਂ ਰੱਖੀਆਂ।
ਆਪਾਂ ਨੇ ਤਾਂ ਖਾਣੀਆਂ ਹੀ ਤੀਆਂ। ਵਿੱਕੀ ਵੀ ਹੱਦੇ ਪਈ। ਮੈਂ ਕਿਹਾ ਉਹਨਾਂ ਹਾਂ, ਆਪਾਂ ਨੇ ਜਦ ਹਾਲੇ ਖਾਧੀਆਂ ਵੀ ਨਹੀਂ ਤੀਆਂ, ਉਹਨਾਂ ਦਾ ਨਾਮ ਪਹਿਲਾਂ ਲਿਖਿਆ ਵਾ ਤਾਂ।
ਹਾਂ, ਆਏ ਕਹੋ ਵੀ ਆਪਾਂ, ਹਾਂ ਵੀ ਆਪਾਂ ਨੇ ਖਾਧੀਆਂ ਨਹੀਂ, ਕਿਤੇ ਤੁਹਾਡੀ ਕੁ- ਕੁ- ਕੁੜਮਣੀ ਉੱਥੇ ਦੇਖੇ ਵੀ ਇਹਨੇ ਹੈ ਮੇਰੀ ਪਿੰਨੀ ਦੀ ਇੰਨੀ ਬੇਇੱਜ਼ਤੀ, ਇਹ ਥੋੜੋ ਗੱਲ
ਨਹੀਂ ਨਹੀਂ, ਆਏ ਸਮਝਦਾਰ ਆ ਵਿੱਕੀ,
ਨਾ ਬਈ, ਮੇਰੀ ਕੁੜਮਣੀ ਦੀ ਪੈਨੀ ਦੀ ਕੁਛ
ਬਣਦੀ ਏ।
ਸਮਝਦਾਰ ਆ ਉਹ, ਐ ਨਹੀਂ।
ਆਏ ਹਾਏ, ਇੱਕ
ਕੁੜਮ ਨੂੰ ਮੈਂ ਖਾਣੇ ਨਹੀਂ ਦਿੱਤੀ।
ਕਿਉਂ ਮਸ਼ੀਨ ਖੜਾਈ, ਗੱਡੀ ਤਾਂ ਨਹੀਂ ਕੱਢਣੀ?
ਨਹੀਂ ਨਹੀਂ ਨਹੀਂ,
ਨਾ ਨਾ ਗੱਡੀ ਨੂੰ ਤਾਂ ਮੈਂ ਪਹਿਲੇ ਹੀ-
ਗੱਡੀ ਦਾ ਤਾਂ ਖਰਾਬ ਆ ਮੈਨੂੰ ਲੱਗਦਾ।
ਲੱਗਦਾ।
ਮਸ਼ੀਨ ਐ ਦੂਆ ਲੋਡ ਖੜੀ, ਮੈਂ ਗੱਡੀ ਨਿਕਲਣੀ।
ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਕੋਈ ਨਾ ਕੋਈ ਨਾ, ਖੜੀ ਰਹਿਣ ਦੇ, ਖੜੀ ਰਹਿਣ ਦੇ।
ਇਹ ਹੁਣ ਮੈਂ ਤਾਂ ਕਿਹਾ ਲੱਗਦਾ ਵਿੱਕੀ ਝੂਠ ਵੀ ਬੋਲ ਸਕਦਾ ਵੀ ਇਹ ਕਿਤੇ ਨੀ ਚਲੇ ਜਾਣਗੀਆਂ, ਸਮਝਦੇ ਹੋ ਹੁਣ?
ਗੱਡੀ ਨਹੀਂ ਕੱਢਣੀ ਹੈਗੀ। ਹੂੰ ਨਾ ਗੱਡੀ ਹੈ ਬਾਕੀ ਮੈਨੂੰ ਖਰਾਬ ਲੱਗੀ। ਮੈਂ ਉਦਣ ਗੱਡੀ ਜਿੱਦਣ ਬਾਈ ਜੇ ਗਿਆ, ਨਾ ਨਾ ਮੈਂ ਗੱਡੀ ਉਦਣ ਦੇਖੀ, ਮੈਂ ਸਟਾਰਟ ਕਰਕੇ ਉਹਦਾ ਮੈਨੂੰ ਗੇਅਰ ਪ੍ਰੋਪਰ ਪੈਂਦਾ ਨਹੀਂ ਲੱਗਿਆ, ਉਹਦਾ ਕਲੱਚ ਪਲੇਟ ਜੀ ਦਾ ਕੰਮ ਹੋਇਆ ਵਾ ਲੱਗਦਾ।
ਲੱਗੀ ਹੁਣ ਲੱਗੀ ਤੇ ਆ ਗਿਆ।
ਲੁਧਿਆਣੇ ਨੂੰ ਉਦਣ ਜਾਂ ਗਏ ਜ਼ਿਆਦਾ ਕਿਤੇ ਜਾਮ ਜੂਮ 'ਚ ਫਸ ਕੇ ਉਹਨਾਂ ਨੇ ਗੱਡੀ ਦਾ ਕੋਈ ਕਾਂਡ ਕਰਿਆ, ਗੱਡੀ ਦਾ ਕਲੱਚ ਪ੍ਰੋਪਰ ਕੰਮ ਨਹੀਂ ਕਰਦਾ ਹੈਗਾ।
ਚੱਲ ਪੁੱਛੂਗੀ ਮੈਂ ਫੋਨ।
ਕਿਆ ਕਰਦੀ ਸ਼ੁਭੀਤ?
ਖੇਲਦੀ ਡੈਡੀ ਨਾਲ ਬਾਲ ਤੱਕ ਬਾਲ ਮਿਲ ਗਈ।
ਹਾਂ
ਅੱਜ ਕੱਲ੍ਹ ਡੈਡੀ ਬੜਾ ਖੇਡਦਾ
ਹੂੰ।
ਚੱਲ ਨਿਆਣਿਆਂ ਨਾਲ ਖੇਲਣਾ ਹੀ ਹੁੰਦਾ, ਹੋਰ ਕਿਆ।
ਉਹਨੂੰ ਐ ਆ ਵੀ ਨਾ ਆ ਵੱਡਾ ਹੋ ਗਿਆ ਨਾ,
ਹਾਂ
ਅੱਗੇ ਕਰਨ ਨਾਲ ਖੇਡਦਾ ਹੁੰਦਾ ਤਾਂ ਹੁਣ ਸ਼ੁੱਭੂ ਨਾਲ।
ਕਰਨ ਬੜਾ ਹੋ ਗਿਆ।
ਨਿਬੜ ਗਈ
ਕਿੱਥੇ ਨਿਬੜਿਆ ਹੋਇਆ?
ਕਿੱਥੇ ਨਿਬੜ, ਕੱਲ ਦੀ ਕੱਲ ਦੀ ਦਿਹਾੜੀ ਵੀ ਪਰਸੋਂ ਦੀ ਦਿਹਾੜੀ ਵੀ ਲੱਗ ਜਾਣੀ ਜੇ ਸਾਰੀ ਕੁੱਟਣੀ ਆ ਤਾਂ।
ਕੱਲ ਦੀ ਦਿਹਾੜੀ, ਕੱਲ ਦੀ ਦਿਹਾੜੀ ਚ ਨਿਬੜ। ਨਹੀਂ ਨਹੀਂ, ਕੱਲ ਨੂੰ ਨਿਬੜ ਜਾਣਾ। ਨਹੀਂ, ਸਾਰੀ ਕੁੱਟਣੀ ਆ।
ਨਾ ਐਡਾ ਕੀ ਕਰਨਾ, ਜਿੰਨੀ ਹਲ ਦੇਖ ਮਿਸਤਰੀ ਦੱਸੂਗਾ।
ਹੂੰ
ਅੱਛਾ,
ਬਾਕੀ
ਜਿੰਨੀ ਕੁ ਕਈ ਕਮਰਿਆਂ 'ਚ ਪੈ ਗਈ ਪਾਈ ਵੀ ਜਾਣੀ ਨਾਲ ਦੀ ਨਾਲ,
ਬਾਕੀ ਫਿਰ ਇੱਟ ਵੇਚ ਦੇਣੀ ਹੈ, ਬਾਕੀ ਇੱਟ ਵੇਚ ਦੇਣੀ।
ਹਲੇ ਇੰਨੇ ਸਿਉਂਖ ਵਾਲੇ ਲੱਗੇ ਹੋਏ ਹੈ। ਹੂੰ।
ਸਿਉਂ ਖਾਲੇ।
ਸਿਉਂਖ ਜਿਹੜੀ ਸਿਉਂਖ ਨਹੀਂ ਚੜ ਜਾਂਦੀ, ਉਹ ਬੰਦੇ ਆਏ ਵੇ ਨੇ।
ਹਾਂ ਹਾਂ
ਉਹ ਕੈਮੀਕਲ ਜਿਹਾ ਪਾ ਦੇਣਾ ਉਹਨੇ ਸਾਰੇ ਕਮਰਿਆਂ 'ਚ।
ਅੱਛਾ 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 ਅੱਛਾ।
ਵੀ ਬਾਅਦ 'ਚ ਕੋਈ ਪ੍ਰੋਬਲਮ ਨਾ ਆਵੇ।
ਹੂੰ।
ਹੂੰ
ਲੱਕੜੀ ਲਾਉਣੀ ਹੋਣੀ ਫਿਰ ਤੁਸੀਂ,
ਨਾ, ਤਾਂ ਵੀ ਚੜ੍ਹ ਨਹੀਂ ਜਾਂਦੀ ਉੱਦਾਂ ਹੀ।
ਉੱਦਾਂ ਵੀ ਫਰਸ਼ ਤਾਂ ਲੱਕੜੀ ਦਾ ਫਰਸ਼ ਤਾਂ ਫਰਸ਼ ਆ।
ਹੂੰ।
ਚੱਲ ਕੋਈ ਨਹੀਂ, ਸਭ ਹੁਣੇ ਆ ਜਿਹੜਾ ਜਿਹੜਾ ਕੁਛ ਪੈਂਦਾ ਪੈ ਗਿਆ ਪੈ ਗਿਆ, ਜੇ ਰਹਿ ਗਿਆ ਰਹਿ ਗਿਆ।
ਰਹਿ ਗਿਆ ਰਹਿ ਗਿਆ ਜੀ।
ਫਿਰ ਤਾਂ ਮਹਿਕ ਦੇ ਵਿਆਹ ਤੱਕ ਛਿੜੂ ਕੋਈ ਕੰਮ ਨਹੀਂ। ਅੱਬਲਾ ਜਿਵੇਂ ਮਕਾਨ ਪੈਂਦਾ, ਮਹਿਕ ਦਾ ਵਿਆਹ ਵੀ ਹੋ ਸਕਦਾ।
ਹਾਂ ਮਕਾਨ ਪੈਂਦਾ ਉਹ ਨਹੀਂ ਤਾਂ ਹੋਣਾ ਹੈ।
ਗੱਲਾਂ ਦੇਖ।
ਨਹੀਂ ਨਹੀਂ, ਉਹ ਗੱਲ ਕਹਿਣੀ ਆ ਮੈਂ, ਸਮਝਦੇ ਨਹੀਂ ਤੁਸੀਂ ਵੀ ਆਪਾਂ ਕਈ ਵਾਰ ਰੰਗ ਕਰਾਉਂਦੇ ਹੁੰਦੇ ਜਾਂ ਵਿਆਹ ਹੁੰਦਾ ਹੁੰਦਾ ਘਰ ਕੋਈ ਚੀਜ਼ ਬਣਾਉਂਦੇ ਟੁੱਟੀ ਭੱਜੀ, ਮੈਂ ਉਹ ਗੱਲ ਕਹਿਣੀ।
ਦੇ ਲੈ ਗੱਲ। ਹਾਂ ਹਾਂ ਅੱਛਾ। ਹਾਂ
ਹੁਣ ਸਾਡਾ ਪੌੜੀਆਂ ਵਾਲਾ ਗੇਟ ਲੱਗ ਗਿਆ ਜੀ ਵਿਆਹ ਦੇ ਵਿੱਚ ਵਿੱਚ ਰੈਂਪ ਬਣ ਗਿਆ ਸਾਡਾ।
ਹਾਂ
ਮੈਂ ਕਿਹਾ ਦੋ ਮਿੰਟ ਵੇਖ।
ਰੰਗ ਸਾਡਾ ਤਾਂ ਰਹਿ ਗਿਆ ਵੀ ਅਸੀਂ ਲੇਟ ਜਾਂ ਛੇਤੀ ਜ਼ਿਆਦਾ ਹੋ ਗਏ।
ਹੂੰ
ਪੰਜ ਸਾਲ ਲੱਗ ਜਾਣੇ ਜਦ ਤੱਕ ਤਾਂ ਹੋ ਹੀ ਆਊਗਾ।
ਪੰਜ ਸੌ। ਹਾਂ, ਬੁੜਾ ਹੋ ਜੀ।
ਹੌਲੀ ਹੌਲੀ ਉਹਦਾ ਹੁਣੇ ਕਰਾ ਲਵਾਂ, ਹਾਲੇ ਤਾਂ ਬਾਈ ਸਾਲ ਦਾ ਹੋਇਆ।
ਹਾਂ, ਨਾ ਨਾ ਠੀਕ ਆ।
ਮੈਂ ਤਾਂ ਦੋ ਸਾਲ।
ਜਦ ਤੱਕ ਪੁੱਤ ਆਪਣੇ ਪੈਰਾਂ ਪਰ ਨਹੀਂ ਆਪਾਂ ਖੜੇ ਹੁੰਦੇ, ਜਦ ਤੱਕ ਕੁਛ ਨਹੀਂ ਆਇਆ ਇੱਧਰ ਇੱਧਰਲੇ ਪਾਸੇ ਨੂੰ ਸੋਚਣ ਦੀ। ਜ਼ਿਆਦਾ ਆਪਣੇ ਪੈਰਾਂ ਪਰ ਖੜੇ ਹੋ ਗਏ ਆਪਾਂ ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਆਈਏ।
ਕੁੜੀ ਨੇ ਆਣਾ, ਕਹਿਣਾ ਮੈਨੂੰ ਆਹ ਦਵਾ, ਮੈਂ ਕਿਹਾ ਮੈਂ ਕਿੱਥੇ ਦਵਾ।
ਹਾਂ, ਨਾ ਠੀਕ ਆ।
ਆਏ ਮੈਂ ਮਰ ਜਾ।
ਠੀਕ
ਇਹ ਵੀ ਕਹਿਣਾ ਮੇਰੇ ਕੋਲ ਫਿਰ ਕਾਰਡ ਹੋਊਗਾ ਨਾ, ਮੈਂ ਆਪਣੇ ਅਕਾਊਂਟ 'ਚ ਪੈਸੇ ਦਵਾਊਂਗਾ ਚੀਜ਼ ਕੋਈ, ਫੇਰ ਨਹੀਂ ਇਹ ਜਵਾਬ ਦਿੰਦਾ।
ਨਾ ਜੇ ਜਿਹੇ ਜਿਹਾ ਸਮਾਂ ਚੱਲਦਾ ਉਹ ਸਮੇਂ ਦੇ ਅਕੋਰਡਿੰਗ ਸੋਚ ਰੱਖਣੀ ਪੈਂਦੀ ਹੈ, ਠੀਕ ਹੈ ਨਾ?
ਹਾਂ, ਸਹੀ ਗੱਲ। ਹੁਣ ਤੁਸੀਂ ਵੀ ਗਾਹਾਂ ਗਾਹਾਂ ਸਿੱਖੋ ਵੀ ਸਾਥੀ ਕੋਈ ਵੀ ਚੀਜ਼ ਮੰਗੇ ਤੁਸੀਂ ਜਵਾਬ ਨਾ ਦਿਓ।
ਕਿਆ ਸਿੱਖਾਂ ਵੀ। ਅੱਛਾ ਜੀ, ਠੀਕ ਹੈ, ਸਿੱਖ ਗਏ ਜੀ। ਹੋਰ ਕੁਛ?
ਬਸ ਜੀ, ਇਹੀ ਕਹਿਣਾ ਚਾਹੁੰਦੀ ਸੀ ਮੈਂ।
ਹਾਂ
ਹੁਣ ਜਦ ਆਪਾਂ ਜਾਣਾ ਭਾਂਬਰੀ ਨੂੰ ਚੱਕਰ ਲਾਉਣ, ਉਦੋਂ ਦੇਖਾਂਗੇ।
ਹੂੰ ਚੱਲ ਕੋਈ ਨਹੀਂ,
ਜਲ ਗਈ ਉਹ।
ਥੱਲੇ ਲਾ ਇਹਨੂੰ, ਥੱਲੇ ਚੁੱਲ੍ਹੇ 'ਚ ਹੁਣ।
ਸਿੱਖ ਲਾ ਰੋਟੀਆਂ ਰਾੜਨੀਆਂ।
ਉਹ ਨਾ ਨਾ ਦੂਏ ਲੋਟ ਖੜੀ ਕਰ ਇਹਨੂੰ।
ਓਏ ਖੜੀ ਕਰ ਦੇ ਇਹਦੇ ਨਾਲ।
ਹਾਂ, ਆਏ ਦੂਏ ਪਾਸੇ ਨੂੰ ਖੜੀ ਕਰੀ ਦਿੰਦੀ ਆਏ। ਹਾਂ, ਵੈਰੀ ਗੁੱਡ।
ਡੈਡੀ ਤੇਰਾ ਏਡਾ ਬੜਾ ਸ਼ੈਫ ਆ, ਤੂੰ ਡੈਡੀ ਤੇ ਸਿੱਖਿਆ ਰੋਟੀ ਬਣਾਉਣੀ?
ਸਾਡਾ ਚੁੱਲ੍ਹਾ ਬੰਦ ਹੋ ਗਿਆ ਨਾ ਹੁਣ।
ਨਹੀਂ ਵੈਸੇ ਤੂੰ ਮਾਸ ਤੂੰ ਵੀ ਤਾਂ ਮਾਸਟਰ ਸ਼ੈਫ ਦੀ ਉਹ ਕਰਦਾ ਪੜ੍ਹਾਈ।
ਆਹ ਮੱਕੀ ਰੋਟੀ ਹੈ ਨਹੀਂ ਸਾਡੇ, ਤੰਦੂਰ ਵਾਲੀਆਂ।
ਤੰਦੂਰ ਵਾਲੀਆਂ।
ਕੋਈ ਨਾ, ਮੈਂ ਸਿਖਾਉਣੀ ਫਿਰ ਮੱਕੀ ਰੋਟੀ।
ਜਾ ਕੇ ਪੁੱਤ ਤੂੰ ਜਾਣੀ।
ਇਹ ਵੀ ਹੋ ਹੋਟਲ ਮੈਜ਼ਰਮੈਂਟ ਦਾ ਮੈਜ਼ਰਮੈਂਟ ਹੁੰਦਾ, ਮੈਨੇਜਮੈਂਟ ਮੈਨੇਜਮੈਂਟ ਦਾ ਕੋਰਸ ਕਰ ਰਿਹਾ ਜੀ, ਐਚ ਐਮ ਸ਼ਾਰਟ ਫਾਰਮ।
ਮੈਨੇਜਮੈਂਟ। ਐਚ ਐਮ ਕਹਿ ਦੋ ਸਿੱਧਾ ਸ਼ਾਰਟ।
ਚਲੋ ਕੋਈ ਨਹੀਂ, ਵਾਹਿਗੁਰੂ ਭਾਈ ਜਿਹੜੇ ਮਨੋਰਥ ਲੈ ਕੇ ਤੂੰ ਆਪਣਾ ਕਰ ਰਿਹਾ ਕੋਰਸ ਪੂਰਾ ਕਰੇ ਉਹ।
ਵਧੀਆ ਹੋ ਗਈ ਪੜ੍ਹਾਈ, ਮੈਂ ਕਹਿੰਦੀ ਰਹਿ ਥੋੜੀ ਜਿਹੀ ਚਿਰੇ ਰਹਿ ਗਏ ਹੁਣ, ਟ੍ਰੇਨਿੰਗ ਰਹਿ ਗਈ ਇਹਦੀ।
ਟ੍ਰੇਨਿੰਗ ਰਹਿ ਗਈ ਹੁਣ।
ਹੁਣ ਇਹ ਸਿੱਖੂਗਾ ਨਵੀਆਂ ਨਵੀਆਂ ਡਿਸ਼ਾਂ ਬਣਾਉਣੀਆਂ, ਫਿਰ ਇਹ ਖਿਲਾ ਕੇ ਜਾਇਆ ਕਰੂਗਾ ਸਾਨੂੰ।
ਹੂੰ
ਡਿਸ਼ਾਂ ਨੂੰ ਧੱਕਾ ਪੈਣਾ ਸਿੱਖਣਾ ਕਿ ਧੱਕੇ ਵਿੱਚ ਕੰਮ ਕਿੱਦਾਂ ਕਰ ਹੋਣਾ।
ਅੱਛਾ, ਧੱਕਾ
ਧੱਕਾ ਪੈਣਾ ਸਿੱਖਣ।
ਕੁਛ ਨਹੀਂ ਉੱਥੇ, ਇੱਕ ਗ੍ਰੇਵੀ ਤਿਆਰ ਕਰ ਦੇਣੀ, ਕਿਸੇ ਨੇ ਕਹਿਣਾ ਆਲੂ ਗੋਭੀ, ਉਹ 'ਚ ਆਲੂ ਗੋਭੀ ਛੱਡ ਦੇਣੀ।
ਹਾਂ ਹਾਂ,
ਮੇਨ ਗ੍ਰੇਵੀ ਹੈ।
ਗਰੇਵੀ ਬਣਾਇਆ ਕਰਨੀ ਆ
ਬਸ ਗਰੇਵੀ ਦਾ ਹੀ ਸਵਾਦ,
ਹੂੰ
ਤਾਂ।
ਗਰੇਵੀ ਦਾ ਹੀ ਟੇਸਟ ਆ।
ਗ੍ਰੇਵੀ 'ਚ ਗ੍ਰੇਵੀ 'ਚ ਆਪ ਪਨੀਰ ਪਾ ਦਿਓ, ਗ੍ਰੇਵੀ ਜਿਹੜੀ ਮਰਜ਼ੀ ਸਬਜ਼ੀ ਪਾ ਦਿਓ।
ਹਾਂ, ਗਰੇਵੀ ਸਿੱਟ ਦੇ, ਮਾਹਾਂ ਦੀ ਦਾਲ ਉਬਾਲ ਕੇ ਰੱਖੀ ਵੀ ਉਹਨਾਂ ਨੇ ਵਿੱਚ, ਉਹਦੇ 'ਚ ਸਿੱਟ ਕੇ ਗਰੇਵੀ ਮਾਹਾਂ ਦੀ ਦਾਲ ਤਿਆਰ ਆ।
ਹਾਂ, ਉਹ ਪਾ ਦਿਓ।
ਅੱਛਾ,
ਇਹ ਮਤਲਬ ਇਹ ਨੇ ਹੁਣ ਜਾਣਾ ਹੋਟਲਾਂ ਦੇ ਵਿੱਚ, ਡੀਲਿੰਗ ਸਿੱਖਣੀ ਆ ਜਾ ਕੇ।
ਹਾਂ,
ਵੀ ਆਪਾਂ ਡੀਲ ਕਿਵੇਂ ਕਰਨਾ।
ਗਾਹਕ ਜਿਵੇਂ ਆਪਾਂ ਕਹਿ ਦਿੰਦੇ ਆ ਜਾ ਕੇ ਆਰਡਰ ਲੈਣਾ ਵੀ ਹਾਂ, ਸ਼ਾਂਤ ਸੁਭਾਅ ਕਿਵੇਂ ਮੈਨੇ ਮੈਨੇਜ ਕਰਦਾ ਉਹਨਾਂ ਨੂੰ ਜਾ ਕੇ।
ਕਿੱਦਾਂ ਚੀਜ਼ਾਂ ਪਹਿਲਾਂ ਤਿਆਰ ਕਰਕੇ ਰੱਖਣੀਆਂ, ਕਿੱਦਾਂ ਤਿਆਰ ਕਰਨਾ।
ਹਾਂ, ਉਹ ਸਭ ਕੁਛ ਚੱਲ ਜੇ ਪੜ੍ਹਾਈ ਦੇ ਅਕੋਰਡਿੰਗ ਸਭ ਕੁਛ ਸਿੱਖਣਾ ਪੈਂਦਾ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.
ਵਧੀਆ।